ਮੱਤੀ ਦੀ ਕਿਤਾਬ ਚਾਰ ਅਧਿਆਇ ਤਿੰਨ ਵਚਨ।
ਤਦ ਪਤਰਾਉਣ ਵਾਲੇ ਨੇ ਕੋਲ ਆਣ ਕੇ ਉਹਨੂੰ ਕਿਹਾ।
ਤਦ ਪਰਖਣ ਵਾਲੇ ਨੇ ਕੋਲ ਆਣ ਕੇ ਕਿਹਾ, ਬਸ ਕਰੇ ਨਾ ਚਾਹੀਦਾ ਮੈਨੂੰ। ਤਦ ਪਰਖਣ ਵਾਲੇ ਨੇ, ਪਰਤਾਉਣ ਵਾਲੇ ਨੇ ਕੋਲ ਆਣ ਕੇ ਕਿਹਾ। ਸੋ ਇਸ ਕਲਾਮ ਨੂੰ ਅਸੀਂ ਜਾਣਦੇ ਹਾਂ, ਪ੍ਰਭੂ ਯੀਸ਼ੂ ਮਸੀਹ ਨੇ ਚਾਲੀ ਦਿਨ ਦੇ ਚਾਲੀ ਰਾਤਾਂ ਦੇ ਉਪਵਾਸ ਦੇ ਵਿੱਚ ਸੀਗਾ, ਤੇ ਜਦੋਂ ਰੋਜ਼ਾ ਉਹਦੇ ਚਾਲੀ ਦਿਨ ਦੇ ਤੇ ਚਾਲੀ ਰਾਤ ਉਹਦੇ ਉਪਵਾਸ ਪ੍ਰਾਰਥਨਾ ਪੂਰੀ ਹੋ ਗਈ ਤੇ ਉਹਨੂੰ ਲਿਖਿਆ ਭੁੱਖ ਲੱਗੀ। ਚਾਲੀ ਦਿਨ ਤੇ ਚਾਲੀ ਰਾਤ ਜਦੋਂ ਉਹਨੂੰ ਉਪਵਾਸ ਪ੍ਰਾਰਥਨਾ ਸੀਗੀ, ਉਹਨੂੰ ਭੁੱਖ ਲੱਗੀ ਅਤੇ ਲਿਖਿਆ ਫਿਰ ਪਰਖਣ ਵਾਲਾ ਸ਼ੈਤਾਨ ਆ ਗਿਆ ਅਤੇ ਉਹਨੂੰ ਆਖਦਾ ਵਾ ਕਿ ਇਹ ਪੱਥਰਾਂ ਨੂੰ ਕਹਿ ਰੋਟੀ ਬਣ ਜਾਵੇ। ਤੇ ਅਸੀਂ ਇਸ ਜਗ੍ਹਾ ਤੇ ਭੰਦ ਭੰਦੇ ਸ਼ੈਤਾਨ ਦੀਆਂ ਪ੍ਰੀਖਿਆਵਾਂ ਨੂੰ, ਸੰਸਾਰ ਸ਼ੈਤਾਨ ਦੇ ਬੋਲਾਂ ਨੂੰ ਯੀਸ਼ੂ ਮਸੀਹ ਦੇ ਵਿਰੁੱਧ ਦੇਖਦੇ ਹਾਂ ਕਿ ਯੀਸ਼ੂ ਮਸੀਹ ਨੂੰ ਇਹ ਕਹਿੰਦਾ ਵਾ ਝੁੱਕ ਕੇ ਭਗਤੀ ਕਰ। ਬਹੁਤ ਸਾਰੇ ਗੱਲਾਂ ਚ ਸਿੱਖਦੇ ਸੀ ਅਸੀਂ ਇਸ ਅਧਿਆਇ ਨੂੰ ਜਾਣਦੇ ਹਾਂ, ਪ੍ਰਭੂ ਦੀ ਪ੍ਰੀਖਿਆ ਨੂੰ ਜਾਣਦੇ ਹਾਂ। ਲੇਕਿਨ ਇੱਕ ਸ਼ਬਦ ਪ੍ਰਭੂ ਨੇ ਮੇਰੇ ਮਨ ਦੇ ਵਿੱਚ ਪਾਇਆ ਵਾ, ਪਰਖਣ ਵਾਲਾ ਨਿਕਲਿਆ। ਲਿਖਿਆ ਤਬ ਪਰਖਣੇ ਵਾਲੇ ਨੇ ਪਾਸ ਆਕਰ ਕਹਾ। ਹਾਲੇਲੂਇਆ, ਬੋਲ ਹਾਲੇਲੂਇਆ। ਤਬ ਤਦ ਪਰਖਣ ਵਾਲੇ ਨੇ ਕੋਲ ਆਣ ਕੇ ਕਿਹਾ। ਕੀ ਕਿਹਾ? ਪਰਖਣ ਵਾਲੇ ਨੇ ਕੋਲ ਆਣ ਕੇ, ਹਾਲੇਲੂਇਆ। ਤੁਹਾਡੇ ਕੋਲੋਂ ਕਦੀ ਆਇਆ? ਤੁਹਾਡੇ ਕੋਲੋਂ ਕਦੀ ਪਰਖਣ ਵਾਲਾ ਆਇਆ? ਕਦੇ ਲੱਗਾ ਵਾ ਕਿ ਪਰਖਣ ਵਾਲਾ ਖਲੋਤਾ ਵਾ? ਕਦੀ ਲੱਗਿਆ ਵਾ ਕਿ ਆਹ ਮੇਰਾ ਪਰਖਣ ਵਾਲਾ ਵਾ, ਜਾਂ ਮੇਰਾ ਬੰਦਾ ਵਾ, ਜਾਂ ਮੇਰਾ ਜਨਾਨੀ ਆ, ਜਾਂ ਮੇਰੀ ਧੀ ਹੈ, ਜਾਂ ਮੇਰਾ ਪੁੱਤ ਵਾ, ਪਰਖਣ ਵਾਲਾ, ਪਰਖਣ ਵਾਲਾ ਹੀ ਆ। ਸ਼ੈਤਾਨ ਕਿੱਦਾਂ ਆਉਂਦਾ? ਸਿੰਗ ਲਾ ਕੇ। ਸ਼ੈਤਾਨ ਕਿੱਦਾਂ ਆਉਂਦਾ ਵਾ? ਕਾਲੇ ਰੰਗ ਦਾ ਮੂੰਹ ਕਰਕੇ। ਸ਼ੈਤਾਨ ਕਿੱਦਾਂ ਆਉਂਦਾ? ਜਾਂ ਉਹਨੇ ਆਸਮਾਨ ਤੋਂ ਉੱਚਾ ਹੋਣਾ ਵਾ। ਸ਼ੈਤਾਨ ਕਿਸੇ ਨਾ ਕਿਸੇ ਦੇ ਵਿੱਚੋਂ ਦੀ ਆਉਂਦਾ ਵਾ। ਉਹ ਹਰ ਇੱਕ ਕੰਮ ਸ਼ੈਤਾਨ ਦਾ ਵਾ ਜੋ ਵਚਨ ਚੋਂ ਬਾਹਰ ਆ। ਉਹ ਹਰ ਇੱਕ ਕੰਮ ਸ਼ੈਤਾਨ ਦਾ ਵਾ ਜੋ ਅਸੀਂ ਪਰਮੇਸ਼ਰ ਦੇ ਵਚਨ ਤੋੜਦੇ ਹਾਂ। ਉਹ ਹਰ ਇੱਕ ਕੰਮ ਸ਼ੈਤਾਨ ਦਾ ਵਾ ਜੋ ਪਰਮੇਸ਼ਰ ਦੇ ਖਿਲਾਫ ਹੁੰਦਾ ਵਾ। ਉਹ ਹਰ ਇੱਕ ਕੰਮ, ਉਹ ਹਰ ਇੱਕ ਚੀਜ਼ ਹੈ ਨਾ। ਸੰਤ ਪੌਲੁਸ ਕਹਿੰਦਾ ਅਸੀਂ ਸ਼ੈਤਾਨ ਨੂੰ ਰਤੀ ਭਰ ਵੀ ਪ੍ਰਸੰਨ ਕਰਨਾ ਨਾ ਚਾਹਿਆ। ਯੀਸ਼ੂ ਮਸੀਹ ਨੇ ਕਿਹਾ ਫੜਵਾਉਣ ਦੇ ਟਾਈਮ ਤੇ ਯੂਹੰਨਾ ਦੀ ਅੰਜੀਲ ਵਿੱਚ ਕਹਿੰਦਾ ਦੇਖ ਉਹਦਾ ਟਾਈਮ ਆਉਂਦਾ ਵਾ। ਕਿਹਦਾ ਟਾਈਮ ਆਉਂਦਾ? ਸ਼ੈਤਾਨ ਦਾ ਟਾਈਮ ਆਉਂਦਾ, ਪਰ ਰਤੀ ਭਰ ਵੀ ਉਹਦਾ ਮੇਰੇ ਉੱਤੇ ਜ਼ੋਰ ਨਹੀਂ ਗਾ। ਜਿਸ ਰਾਤ ਯੀਸ਼ੂ ਮਸੀਹ ਦੇ ਫੜਾਇਆ ਜਾਣਾ ਸੀ, ਯੀਸ਼ੂ ਮਸੀਹ ਆਪਣੇ ਚੇਲਿਆਂ ਨਾਲ ਕਹਿੰਦਾ ਦੇਖ ਉਹਦਾ ਟਾਈਮ ਆਉਂਦਾ ਹੁਣ। ਹੁਣ ਸ਼ੈਤਾਨ ਦਾ ਕੀ ਹੁੰਦਾ ਵਾ? ਟਾਈਮ ਆਉਂਦਾ ਵਾ, ਪਰ ਉਹਦਾ ਮੇਰੇ ਉੱਤੇ ਕੋਈ ਜ਼ੋਰ ਨਹੀਂਗਾ।
ਉਹਦਾ ਮੇਰੇ ਉੱਤੇ ਕੋਈ ਤਾਕਤ ਨਹੀਂ ਹੈਗੀ। ਮੇਰੇ ਨਾਲ ਜੋ ਹੋਣਾ ਵਾ ਉਹ ਤੇ ਭਵਿੱਖਬਾਣੀਆਂ ਹੋਈਆਂ ਹੀ ਆ। ਮੈਂ ਫੜਾਇਆ ਜਾਣਾ ਵਾ, ਮੇਰੇ ਮੂੰਹ ਤੇ ਥੁੱਕੇ ਜਾਣਾ ਵਾ, ਜੋ ਵੀ ਪ੍ਰਭੂ ਨਾਲ ਹੋਇਆ ਸੀ ਪਵਿੱਤਰ ਸ਼ਾਸਤਰ ਚ ਸਿੱਖਦੇ ਆ, ਉਹ ਤੇ ਹੋਣਾ ਹੀ ਹੋਣਾ ਵਾ। ਲੇਕਿਨ ਇਹਦਾ ਮਤਲਬ ਇਹ ਨਹੀਂਗਾ ਕਿ ਸ਼ੈਤਾਨ ਦਾ ਟਾਈਮ ਸ਼ੈਤਾਨ ਨੇ ਕਰਵਾਤਾ ਵਾ। ਯੀਸ਼ੂ ਦੇ ਕਹਿਣ ਦਾ ਮਤਲਬ ਕਿ ਉਹਦਾ ਮੇਰੇ ਉੱਤੇ ਕੋਈ ਜ਼ੋਰ ਨਹੀਂਗਾ, ਉਹਦਾ ਮੇਰੇ ਤੇ ਕੋਈ ਦ- ਤਾਕਤ ਨਹੀਂ ਉਹਦੀ ਮੇਰੇ ਉੱਤੇ, ਉਹਦੀ ਕੋਈ ਮੇਰੇ ਤੇ ਪ੍ਰਭਾਵਸ਼ਾਲੀ ਨਹੀਂ, ਮੇਰੇ ਤੇ ਪ੍ਰਭਾਵ ਨਹੀਂ ਹੁੰਦਾ ਉਹਦਾ। ਜੋ ਮੇਰੇ ਨਾਲ ਹੋਣਾ ਵਾ, ਜੋ ਮੇਰੇ ਬਾਰੇ ਭਵਿੱਖ ਬਾਣੀ ਹੈ, ਜੋ ਮੈਂ ਮਨੁੱਖ ਦੇ ਵਾਸਤੇ, ਮਨੁੱਖ ਨੂੰ ਪਾਪ ਛਡਾਉਣ ਵਾਸਤੇ ਨਿਰਣੇ ਲੈ ਕੇ ਆਇਆ ਵਾਂ, ਜੋ ਮੇਰੇ ਨਾਲ ਮਨੁੱਖ ਨੂੰ ਛਡਾਉਣ ਵਾਸਤੇ ਮੈਂ ਸਹਿਣਾ ਵਾਂ, ਜਾਂ ਮਨੁੱਖ ਨੂੰ ਮੁਕਤੀ ਦੇਣ ਵਾਸਤੇ ਅਤੇ ਮਨੁੱਖ ਨੂੰ ਪਾਪ ਤੋਂ ਕੱਢਣ ਵਾਸਤੇ ਮੈਂ ਦਰਦ ਸਹਿਣਾ ਵਾਂ, ਉਹ ਤੇ ਮੈਂ ਸਹਿਣਾ ਹੀ ਸਹਿਣਾ ਵਾਂ। ਇਹਦੇ ਵਿੱਚ ਸ਼ੈਤਾਨ ਦਾ ਕੋਈ ਜ਼ੋਰ ਮੇਰੇ ਉੱਤੇ ਨਹੀਂ ਹੈਗਾ। ਯੀਸ਼ੂ ਮਸੀਹ ਨੇ ਕਿਹਾ ਵਾ ਕਿ ਉਹਦਾ ਟਾਈਮ ਆਉਂਦਾ ਵਾ ਸ਼ਤਰੂ ਦਾ। ਦੇਖੇ ਸੁਆਮੀ ਨੂੰ ਪਤਾ ਵਾ, ਰਚੇਤਾ ਨੂੰ ਪਤਾ ਵਾ, ਸ਼ਤਰੂ ਬਹੁਤ ਸਾਰੇ ਸੀਗੇ, ਭੀੜ ਦੀ ਭੀੜ ਸ਼ਤਰੂ ਸੀ ਪ੍ਰਭੂ ਯੀਸ਼ੂ ਦੇ ਮਗਰ, ਅਤੇ ਮੌਕਾ ਭਾਲਦੀ ਸੀਗੀ, ਵੇਲਾ ਭਾਲਦੀ ਸੀਗੀ। ਬਾਈਬਲ ਕਹਿੰਦੀ ਕਈ ਲੋਕ ਇਦਾਂ ਦੇ ਸੀਗੇ ਫਰੀਸੀ ਔਰ ਸਦੂਕੀ ਕਿ ਉਹਦੇ ਮੂੰਹ ਦੇ ਬੋਲਾਂ ਨੂੰ ਫੜਨਾ ਚਾਹੁੰਦੇ ਸੀਗੇ, ਲੇਕਿਨ ਮੂੰਹ ਦੇ ਬੋਲਾਂ ਨੂੰ ਫੜ ਨਹੀਂ ਸਕੇ। ਇਹ ਤੱਕ ਖਾਣ ਪੀਣ ਦੇ ਬੋਲਾਂ ਨੂੰ ਫੜਦੇ ਸੀਗੇ ਕਿ ਤੁਹਾਡਾ ਗੁਰੂ ਤੇਰਾ ਸੁਆਮੀ ਤੇ ਪਾਪੀਆਂ ਦੇ ਨਾਲ ਖਾਂਦਾ ਪੀਂਦਾ ਵਾ, ਇਹਦੇ ਵਿੱਚ ਵੀ ਸਫਲ ਨਹੀਂ ਹੋਏ, ਇਹਦੇ ਵਿੱਚ ਵੀ ਹਾਰ ਗਏ। ਫਿਰ ਵਿਭਚਾਰੀ ਔਰਤ ਨੂੰ ਫੜ ਕੇ ਲੈ ਗਿਆ ਆ ਕੇ ਆ ਕਿ ਜਿਹੜਾ ਵੀ ਇਸ ਦੇਖਦੇ ਹੁਣ ਯੀਸ਼ੂ ਮਸੀਹ ਦੇ ਬਾਰੇ ਕੀ ਕਹਿੰਦਾ ਵਾ। ਯੂਹੰਨਾ ਦੀ ਇੰਜੀਲ ਅੱਠ ਦੇ ਜੋ ਪੜ੍ਹਦੇ ਨਾ ਕਿ ਇੱਕ ਔਰਤ ਨੂੰ ਜੋ ਵਿਭਚਾਰ ਕਰਦੇ ਫੜੀ ਗਏ ਸੀ, ਯੀਸ਼ੂ ਮਸੀਹ ਕੋਲ ਲੈ ਕੇ ਆ ਗਏ ਆ ਕਿ ਕੀ ਕਹਿੰਦੇ ਆ। ਇਸ ਲਿਖਿਆ ਗਿਆ ਉੱਥੇ ਪਰਖਣ ਵਾਸਤੇ ਪ੍ਰਭੂ ਨੂੰ ਕਹਿੰਦੇ ਸੀਗੇ ਕਿ ਇਹਦੇ ਕੋਈ ਯੀਸ਼ੂ ਮਸੀਹ ਪੁੱਠੀ ਸਿੱਧੀ ਗੱਲ ਕਵੇ ਤੇ ਅਸੀਂ ਯੀਸ਼ੂ ਮਸੀਹ ਦੇ ਖਿਲਾਫ ਹੋਈਏ। ਅਸੀਂ ਉੱਥੇ ਪ੍ਰਭੂ ਯੀਸ਼ੂ ਮਸੀਹ ਦੇ ਦਾਅਵਾ ਨਹੀਂ ਚੱਲਿਆ ਉਹਦੇ ਤੇ। ਵੱਖਰੇ ਵੱਖਰੇ ਤਰੀਕੇ ਨਾਲ, ਵੱਖਰੇ ਵੱਖਰੇ ਪੁਆਇੰਟਸ ਨਾਲ ਸ਼ਤਰੂ ਯੀਸ਼ੂ ਮਸੀਹ ਦੇ ਕੋਲ ਆਇਆ ਵਾ, ਵੱਖਰੇ ਵੱਖਰੇ ਤਰੀਕੇ ਨਾਲ ਸ਼ੈਤਾਨ ਪ੍ਰਭੂ ਦੇ ਕੋਲ ਆਇਆ ਵਾ, ਲੇਕਿਨ ਦਾਅਵਾ ਨਹੀਂ ਚੱਲਿਆ, ਜ਼ੋਰ ਨਹੀਂ ਚੱਲਿਆ। ਵੱਖਰੀ ਵੱਖਰੀ ਜਗ੍ਹਾਵਾਂ ਤੇ ਖਾਣੇ ਦੇ ਨਾਲ, ਸ਼ਬਦਾਂ ਦੇ ਨਾਲ, ਕਈ ਜਗ੍ਹਾਵਾਂ ਤੇ ਆ ਗਿਆ, ਸਿੱਖਿਆ ਦੇ ਨਾਲ, ਕੱਪੜੇ ਦੇ ਨਾਲ, ਖਾਣ ਪੀਣ ਦੇ ਨਾਲ। ਜਕਈ ਦੇ ਘਰ ਜਦੋਂ ਗਿਆ ਵਾ, ਕਿਸੇ ਜਗ੍ਹਾ ਤੇ ਪ੍ਰਭੂ ਦਾ ਕਲਾਮ ਸ਼ਤਰੂ ਦੇ ਕੋਲੋਂ ਆਇਆ, ਕਿਸ ਜਗ੍ਹਾ ਤੇ ਦੇਖਦੇ ਹਾਂ ਵੱਖਰੀ ਵੱਖਰੀ ਜਗ੍ਹਾਵਾਂ ਤੇ ਯੀਸ਼ੂ ਮਸੀਹ ਨਜ਼ਰ ਆ ਰਿਹਾ ਵਾ। ਉਹ ਆਪਣੇ ਸ਼ਬਦ ਨਾਲ ਹੁਣ ਕਹਿਣ ਡਿਆ ਵਾ ਕਿ ਦੇਖ ਹੁਣ ਉਹਦਾ ਟਾਈਮ ਆ ਰਿਹਾ ਕਲੀਅਰ ਤਰੀਕੇ ਨਾਲ, ਪਰ ਫੇਰ ਵੀ ਉਹਦਾ ਉਹਦਾ ਜ਼ੋਰ ਮੇਰੇ ਉੱਤੇ ਨਹੀਂ ਹੈਗਾ, ਕਿਉਂਕਿ ਮੇਰੇ ਨਾਲ ਜੋ ਹੋਣਾ ਵਾ ਉਹ ਤੇ ਹੋਣਾ ਹੀ ਹੋਣਾ ਵਾ ਮਨੁੱਖ ਦੀ ਮੁਕਤੀ ਵਾਸਤੇ, ਮਨੁੱਖ ਨੂੰ ਪਾਪ ਚੋਂ, ਬਦੀ ਚੋਂ, ਅਪਰਾਧ ਚੋਂ ਬਾਹਰ ਕੱਢਣ ਵਾਸਤੇ ਜੋ ਮੈਂ ਸਹਿਣਾ ਵਾ, ਮੇਰੇ ਹੱਥਾਂ ਨੂੰ ਪੈਰਾਂ ਨੂੰ ਪਾੜਿਆ ਜਾਣਾ ਵਾ, ਕੋੜੇ ਵੱਜਣੇ, ਮੂੰਹ ਥੁੱਕੇ ਜਾਣਾ ਵਾ, ਮੇਰੇ ਸਿਰ ਤੇ ਕੰਡਿਆਂ ਦਾ ਤਾਜ ਰੱਖਿਆ ਜਾਣਾ ਵਾ, ਇਹ ਮੈਂ ਸਹਿਣਾ ਵਾ ਮਨੁੱਖ ਦੀ ਮੁਕਤੀ ਵਾਸਤੇ, ਮਨੁੱਖ ਨੂੰ ਪਾਪ ਤੋਂ ਛੁਡਾਉਣ ਵਾਸਤੇ ਮੈਂ ਸਹਿਣਾ ਵਾ। ਲੇਕਿਨ ਇਹਦੇ ਵਿੱਚ ਸ਼ਤਰੂ ਦਾ ਕੋਈ ਜ਼ੋਰ ਮੇਰੇ ਉੱਤੇ ਹੈ ਨਹੀਂ। ਯੀਸ਼ੂ ਮਸੀਹ ਕਹਿੰਦਾ ਵਾ, ਦੁਨੀਆ ਦਾ ਸੁਆਮੀ ਇਹ ਗੱਲ ਕਹਿੰਦਾ ਵਾ, ਦੁਨੀਆ ਦਾ ਰਚੇਤਾ ਇਹ ਗੱਲ ਕਹਿੰਦਾ ਵਾ। ਪ੍ਰੇਜ਼ ਗॉड, ਹਾਲੇਲੂਇਆ, ਮਿਲ ਕੇ ਹਾਲੇਲੂਇਆ। ਚਾਰ ਅਧਿਆਇ ਚ ਯੀਸ਼ੂ ਦੀ ਸੇਵਕਾਈ ਸ਼ੁਰੂ ਵਾ, ਚਾਰ ਅਧਿਆਇ ਦੇ ਵਿੱਚ ਸੁਆਮੀ ਦੀ ਸੇਵਕਾਈ ਸ਼ੁਰੂ ਵਾ। ਇਸ ਸੇਵਕਾਈ ਸ਼ੁਰੂਆਤ ਦੇ ਵਿੱਚ ਵੀ ਯੀਸ਼ੂ ਮਸੀਹ ਦੇ ਕੋਲ ਆ ਗਿਆ ਪਰਖਣ ਵਾਸਤੇ।
ਸੇਵਕ ਦੀ ਸ਼ੁਰੂਆਤ ਕਰਨ ਦੇ ਵਿੱਚ ਵੀ ਆ ਗਿਆ ਵਾ। ਇੱਥੇ ਕੀ ਆ ਗਿਆ? ਭੁੱਖ ਬਣ ਕੇ। ਹੂੰ ਮੈਂ ਪਹਿਲਾਂ ਕੀ ਬੋਲਿਆ ਵੀ ਵੱਖਰੇ ਵੱਖਰੇ ਤਰੀਕੇ ਨਾਲ ਪ੍ਰਭੂ ਦੇ ਕੋਲ ਆਇਆ। ਇੱਥੇ ਕਿਹੜਾ ਚੀਜ਼ ਬਣ ਕੇ ਆ ਗਿਆ? ਭੁੱਖ ਬਣ ਕੇ ਆ ਗਿਆ। ਨਾ ਕਿ ਭੁੱਖ ਬਣ ਕੇ ਆ ਗਿਆ, ਬਲਕਿ ਉਹਨਾਂ ਗੱਲਾਂ ਕਰ ਰਿਹਾ ਆਣ ਕੇ, ਉਹਦੇ ਉਹਦੇ ਆਣ ਕੇ ਸਾਹਮਣੇ ਖਲੋ ਗਿਆ ਆਣ ਕੇ, ਕਹਿੰਦਾ ਆਖ ਰੋਟੀਆਂ ਪੱਥਰ ਨੂੰ। ਹਾਂ, ਯਿਸੂ ਮਸੀਹ ਦੇ ਸਾਹਮਣੇ ਆ ਗਿਆ ਵਾ ਅਤੇ ਆਣ ਕੇ ਆਖਦਾ ਕਹਿ ਇਸ ਪੱਥਰਾਂ ਨੂੰ ਰੋਟੀ ਬਣ ਜਾਵੇ। ਯਿਸੂ ਮਸੀਹ ਵਚਨ ਤੋਂ ਜਵਾਬ ਦਿੰਦਾ ਵਾ ਕਿ ਮਨੁੱਖ ਨਿਰਾ ਪੂਰਾ ਰੋਟੀ ਨਾਲ ਜਿਉਂਦਾ ਨਹੀਂ ਰਹਿੰਦਾ, ਬਲਕਿ ਪਰਮੇਸ਼ਰ ਦੇ ਮੂੰਹ ਚੋਂ ਜਿਹੜਾ ਸ਼ਬਦ ਨਿਕਲਦਾ ਉਹਦੇ ਨਾਲ ਜਿਉਂਦਾ ਰਹਿੰਦਾ। ਇਹਦਾ ਵੱਖਰੇ ਵੱਖਰੀ ਵਾਰੀ ਸ਼ੈਤਾਨ ਨੇ ਪਰਖਿਆ ਨੂੰ। ਮੇਰੇ ਅੰਦਰ ਪ੍ਰਭੂ ਨੇ ਪਾਇਆ, ਤਬ ਪਰਖਣੇ ਵਾਲਾ ਪਾਸ ਆਕਰ ਖੜਾ ਹੁਆ। ਤੁਹਾਡੇ ਖੱਬੇ ਆ, ਸੱਜੇ ਆ, ਉੱਪਰ ਆ, ਥੱਲੇ ਆ, ਇੱਧਰ ਆ, ਉੱਧਰ, ਨਜ਼ਰ ਆਉਂਦਾ? ਨਜ਼ਰ ਆਉਂਦਾ ਕਿ ਇਸ ਟਾਈਮ ਤੇ ਕੌਣ ਬੋਲਣ ਡਿਆ ਵਾ? ਪਤਨੀ ਬੋਲਣ ਡਈ ਆ ਕਿ ਖੇਤਰਪਾਲ ਦੀ ਆਤਮਾ ਬੋਲਣ ਡਈ ਆ? ਪਤਨੀ ਬੋਲਣ ਡਈ ਕਿ ਲੂਸੀਫਰ ਦੀ ਆਤਮਾ ਬੋਲਣ ਡਈ ਆ? ਪਤਨੀ ਬੋਲਣ ਡਈ ਜਾਂ ਸ਼ੈਤਾਨ ਬੋਲਣ ਡਿਆ ਇਹਦੇ ਸੁਭਾਅ ਵਿੱਚੋਂ ਦੀ, ਇਹਦੇ ਨੇਚਰ ਵਿੱਚੋਂ ਦੀ? ਕੌਣ ਬੋਲਣ ਡਿਆ? ਪਤਨੀ ਆ, ਪਤੀ ਆ, ਕੌਣ ਬੋਲਣ ਡਿਆ? ਕੌਣ ਇਸ ਟਾਈਮ ਤੇ ਨੈਗੇਟਿਵ ਕਮੈਂਟ ਕਰ ਰਿਹਾ ਵਾ? ਕੌਣ ਇਸ ਟਾਈਮ ਤੇ ਮੇਰੇ ਵਿਸ਼ਵਾਸ ਨੂੰ ਤੋੜਨ ਵਾਸਤੇ, ਮੇਰੀ ਭਗਤੀ ਨੂੰ ਤੋੜਨ ਵਾਸਤੇ ਮੇਰੇ ਅੰਦਰੋਂ ਹੋ ਕੇ ਸੋਚ ਵਿਚਾਰਾਂ ਦੁਆਰਾ ਬਾਹਰ ਆ ਰਿਹਾ ਵਾ? ਕੌਣ ਮੇਰੇ ਭਗਤੀ ਨੂੰ, ਮੇਰੀ ਪਵਿੱਤਰਤਾ ਨੂੰ ਖਰਾਬ ਕਰਨ ਅੰਦਰੋਂ ਬਾਹਰ ਆ ਰਿਹਾ ਵਾ? ਕੌਣ ਬੋਲ ਰਿਹਾ ਵਾ? ਇੱਥੇ ਲਿਖਿਆ ਉਹ ਸਾਹਮਣੇ ਆ ਗਿਆ ਵਾ। Praise God, hallelujah. ਤੁਹਾਨੂੰ ਨਜ਼ਰ ਕਦੀ ਆਇਆ? ਤੁਹਾਨੂੰ ਕਦੀ ਦੇਖਿਆ? ਦੇਖਣਾ ਚਾਹੀਦਾ। ਦੇਖਣਾ ਦੇਖਦਾ ਕਿੰਨਾਂ ਨੂੰ ਵਾ? ਜਿਹੜੇ ਸਵੇਰ ਦੀ ਔਲਾਦ ਵਾ। ਕਿਹਦੀ ਔਲਾਦ ਆ? ਯੂਹੰਨਾ ਦੀ ਪੱਤਰੀਆਂ 'ਚ ਲਿਖਿਆ ਗਿਆ, ਅੰਜੀਲ 'ਚ ਨਹੀਂ, ਪੱਤਰੀਆਂ ਦੇ ਵਿੱਚ ਅਸੀਂ ਦਿਨ ਦੀ ਔਲਾਦ ਆ। ਅਸੀਂ ਕਿਹਦੀ ਔਲਾਦ ਆ? ਪੱਤਰੀਆਂ 'ਚ, ਸੰਤ ਪੌਲੁਸ ਦੀਆਂ ਪੱਤਰੀਆਂ 'ਚ, ਯੂਹੰਨਾ ਦੀ ਪੱਤਰੀ 'ਚ ਵੀ ਕਹਿੰਦਾ ਅਸੀਂ ਸਵੇਰ ਦੀ ਔਲਾਦ ਆ। ਪੱਤਰੀ ਉਹਨੇ ਪੌਲੁਸ ਦੀ ਪੱਤਰੀ 'ਚ ਆਪਣੀ ਆਖਦਾ ਵਾ ਅਸੀਂ ਦਿਨ ਦੀ ਔਲਾਦ ਆ, ਹਨੇਰੇ ਵਾਲੇ ਨਹੀਂ ਗੇ। ਯੀਸ਼ੂ ਮਸੀਹ ਨੇ ਆਪਣੀ ਜ਼ਬਾਨੋਂ ਵੀ ਆਖਿਆ ਹਨੇਰੇ ਦੇ ਕੰਮ ਖਤਮ ਹੋਣ ਵਾਲੇ ਆ, ਸਵੇਰ ਚੜ੍ਹਨ ਵਾਲੀ ਆ। ਇਹ ਸਾਨੂੰ ਸਵੇਰੇ ਸਵੇਰੇ ਕੰਮ ਕਰਨਾ ਉਹਦਾ ਬਹੁਤ ਵਧੀਆ ਵਾ। ਬਹੁਤ ਛੇਤੀ ਹਨੇਰੇ ਦੀ ਰਾਤ ਆਉਣ ਵਾਲੀ ਆ ਅਤੇ ਉਸ ਰਾਤ ਵਿੱਚ ਕੋਈ ਕੋਈ ਕੰਮ ਨਹੀਂ ਕਰੇਗਾ। ਹਾਲੇਲੂਇਆ। ਯੀਸ਼ੂ ਮਸੀਹ ਨੇ ਕਿਹਾ ਨਾ ਯੂਹੰਨਾ ਦੀ ਅੰਜੀਲ ਦੇ ਵਿੱਚ, ਕਹਿੰਦਾ ਵਾ ਕਿ ਹਨੇਰੇ ਦੀ ਹਨੇਰਾ ਆਉਣ ਵਾਲਾ ਵਾ, ਸਾਨੂੰ ਦਿਨੇ ਦਿਨੇ ਕੰਮ ਕਰਨਾ ਜ਼ਰੂਰੀ ਆ, ਕਿਉਂਕਿ ਉਹ ਹਨੇਰਾ ਆਉਣ ਵਾਲਾ ਉਸ ਰਾਤ ਵਿੱਚ ਕੋਈ ਕੰਮ ਨਹੀਂ ਕਰੇਗਾ। ਕੋਈ ਕੰਮ ਨਹੀਂ ਕਰਨ ਡਿਆ ਅੱਜ। ਨਜ਼ਰ ਆਉਂਦਾ ਵਾ ਸ਼ੈਤਾਨ ਦਾ ਕੰਮ ਆ, ਸ਼ੈਤਾਨ ਦੀ ਸਭਾ ਵਾ, ਸ਼ੈਤਾਨ ਦੀ ਆ ਬੋਲੀ, ਸ਼ੈਤਾਨ ਦੀ ਆ ਟੀਚਿੰਗ, ਸ਼ੈਤਾਨ ਦੀ ਆ ਪ੍ਰੀਚਿੰਗ, ਸ਼ੈਤਾਨ ਦੀ ਆ ਆਰਾਧਨਾ, ਸ਼ੈਤਾਨ ਦੀ ਆ ਗੈਰ ਜ਼ੁਬਾਨ, ਸ਼ੈਤਾਨ ਦੀ ਆ ਬਰਕਤ, ਸ਼ੈਤਾਨ ਦੀ ਆ ਤਰੱਕੀ, ਸ਼ੈਤਾਨ ਦੀ ਆ। ਨਜ਼ਰ ਆਉਂਦੀ ਆ? ਸ਼ੈਤਾਨ ਚਮਤਕਾਰ ਕਰ ਰਿਹਾ ਵਾ, ਸ਼ੈਤਾਨ ਛੁਡਾ ਰਿਹਾ। ਪਵਿੱਤਰ ਵਚਨ ਆ, ਉਹ ਆਣ ਖਲੋਤਾ ਵਾ।
ਤੁਹਾਨੂੰ ਅਤੇ ਮੈਨੂੰ ਨਜ਼ਰ ਆਉਣਾ ਚਾਹੀਦਾ ਵਾ, ਤੁਹਾਨੂੰ ਅਤੇ ਮੈਨੂੰ ਇੰਨਾ ਚਾਨਣ ਹੋਵੇ। ਮਤਲਬ ਯੀਸ਼ੂ ਨੇ ਕੀ ਆਖਿਆ ਵਾ, ਜੋ ਇਨਸਾਨ ਹਨੇਰੇ 'ਚ ਚੱਲੇਗਾ ਉਹਨੂੰ ਨਹੀਂ ਪਤਾ ਮੈਂ ਕਿੱਧਰ ਚੱਲਣ ਡਿਆ ਵਾਂ, ਲੇਕਿਨ ਜਿਹੜਾ ਇਨਸਾਨ ਚਾਨਣ 'ਚ ਚੱਲਦਾ ਵਾ, ਸੁਆਮੀ ਨੇ ਆਖਿਆ ਅੰਜੀਲ ਦੇ ਵਿੱਚ, ਯੂਹੰਨਾ ਦੇ ਵਿੱਚ, ਜੋ ਕੋਈ ਵੀ ਮੇਰੇ ਵਿੱਚ ਹੋ ਕੇ ਚੱਲੇਗਾ ਉਹ ਕਦੇ ਵੀ, ਹਾਲੇਲੂਇਆ, ਕਦੇ ਵੀ ਕਿੱਦਾਂ ਚੱਲੇਗਾ? ਹਨੇਰੇ 'ਚ ਨਾ ਕਦੇ ਵੀ ਚੱਲੇਗਾ, ਵਰਨ ਚਾਨਣ ਦੇ ਵਿੱਚ, ਨਾ ਕਿ ਚਾਨਣ ਬਲਕਿ ਜੀਵਨ ਦੇ ਚਾਨਣ ਦੇ ਵਿੱਚ, ਜ਼ਿੰਦਗੀ ਦੇ ਚਾਨਣ ਚੱਲੇਗਾ ਅਤੇ ਸਹੀ ਜਗ੍ਹਾ ਤੇ ਚੱਲੇਗਾ, ਸਹੀ ਜਗ੍ਹਾ ਤੇ ਚੱਲੇਗਾ। ਸ਼ਾਸਤਰ ਕਹਿੰਦਾ ਵਾ, ਬਾਣੀ ਆਖਦੀ ਆਣ ਖਲੋਤਾ ਵਾ। ਕੀ ਤੁਸੀਂ ਅਤੇ ਮੈਂ ਉਹਦੇ ਮਗਰ ਲੱਗਦੇ ਹਾਂ? ਯਦੀ ਹਨੇਰੇ ਵਿੱਚ ਆ ਤੇ ਸਾਡੇ ਅੱਗੇ ਆਣ ਕੇ ਗੋਰੇ ਕੱਪੜੇ ਪਾ ਕੇ ਵੀ ਖਲੋ ਜਾਵੇ ਨਾ, ਮਤਲਬ ਸਫੇਦ ਰੰਗ ਦੇ ਕੱਪੜੇ ਪਾ ਕੇ ਵੀ ਅੱਗੇ ਆ ਜਾਏ ਨਾ, ਤਾਂ ਵੀ ਉਹਨਾਂ ਨੂੰ ਪਤਾ ਨਹੀਂ ਲੱਗਣਾ ਸ਼ੈਤਾਨ ਆ। ਮੰਨ ਲਓ ਤੁਸੀਂ ਬਿਮਾਰ ਹੋ ਰਹੇ ਆ, ਰੋਗੀ ਹੋ ਰਹੇ, ਤੁਹਾਡੀ ਬਰਕਤ ਥੱਲੇ ਨੂੰ ਜਾਣ ਡਈ ਆ, ਕਿਹਨੂੰ ਦੋਸ਼ ਦਓਗੇ? ਤੁਹਾਡਾ ਬੜਾ ਵਧੀਆ ਸਮਾਂ ਚੱਲਣ ਡਿਆ ਸੀਗਾ ਪਤੀ ਪਤਨੀ ਦਾ, ਪਿਆਰ ਇੱਜ਼ਤ ਮਾਣ ਦੇ ਨਾਲ, ਕੌਣ ਆ ਗਿਆ? ਕੌਣ ਆ ਗਿਆ ਤੁਹਾਡੇ ਪਿਆਰ ਨੂੰ ਵਿਗਾੜਨ ਵਾਸਤੇ? ਤੁਹਾਡਾ ਕਾਰੋਬਾਰ ਬੜਾ ਵਧੀਆ ਚੱਲਣ ਡਿਆ ਸੀਗਾ, ਕੌਣ ਆਣ ਗਿਆ ਵਿਗਾੜਨ ਵਾਸਤੇ? ਹੁਣ ਤੁਹਾਡੀ ਬਹੁਤ ਵਧੀਆ ਜ਼ਰੂਰਤਾਂ ਪੂਰੀਆਂ ਹੋਣ ਡਈਆਂ ਸੀਗੀਆਂ, ਕੌਣ ਆ ਗਿਆ ਤੁਹਾਡੀ ਜ਼ਰੂਰਤਾਂ ਵਿਗਾੜਨ ਵਾਸਤੇ? ਹੁਣ ਕੌਣ ਆ ਗਿਆ? ਚਾਨਣ ਦੇ ਵਿੱਚ, ਸਵੇਰੇ ਦੇ ਵਿੱਚ ਸੁੱਝਦਾ ਵਾ, ਨਜ਼ਰ ਆ ਰਿਹਾ ਵਾ। ਜਾਂ ਫਿਰ ਇਹ ਗੱਲ ਕਹਿ ਦਿੰਦੇ ਆ, ਕੋਈ ਗੱਲ ਨਹੀਂ, ਮਾੜੇ ਦਿਨ ਚ ਮਾੜੇ ਦਿਨ ਤੇ ਚੰਗੇ ਦਿਨ ਚੱਲਦੇ ਹੁੰਦੇ ਆ, ਜਾਂ ਕਰੈਕਟ ਵਾ, ਲੇਕਿਨ ਇਹ ਸਹੀ ਨਹੀਂ ਹੈਗਾ ਕਿ ਮਾੜੇ ਹੀ ਦਿਨ ਰਵੇ ਤੇ ਘਾਟਾ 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 ਹੀ ਪੈਂਦਾ ਰਵੇ। ਦੂਸਰੇ ਸ਼ਬਦਾਂ 'ਚ ਥੱਲੇ ਨੂੰ ਜਾਣਾ, ਥੱਲੇ ਨੂੰ ਜਾਣਾ ਤੇ ਥੱਲੇ ਨੂੰ ਜਾਣਾ ਹੋਵੇ। ਉੱਤੇ ਸਾਡਾ ਕਰਜ਼ੇ ਦਾ ਬੋਝ, ਪ੍ਰੋਬਲਮ ਦਾ ਬੋਝ ਤੇ ਬਿਮਾਰੀਆਂ ਦਾ ਬੋਝ ਨਾਲ ਅਸੀਂ ਦੱਬੇ ਜਾਈਏ, ਇਹ ਨਹੀਂ ਹੈਗਾ। Praise the Lord, hallelujah. ਇਸ ਲਈ ਬਾਣੀ ਕਹਿੰਦੀ ਉਹਦੇ ਕੋਲ ਆ ਗਿਆ ਪਰਖਣ ਵਾਲਾ। ਪਰਖਣ ਵਾਲਾ ਆਉਂਦਾ ਵਾ, ਪਰਖਣ ਵਾਲਾ ਆਉਂਦਾ ਵਾ, ਪ੍ਰੀਖਿਆ ਕਰਨ ਵਾਲਾ ਆਉਂਦਾ ਵਾ, ਉਹਨੇ ਆਉਣਾ ਹੀ ਆਉਣਾ ਵਾ। ਪਰਮੇਸ਼ਰ ਦੇ ਵੱਲੋਂ ਆ ਜੇ, ਆਪਣੀ ਮਰਜ਼ੀ ਨਾਲ ਆ ਜੇ, ਉਹਨੇ ਆਉਣਾ ਹੀ ਆਉਣਾ ਵਾ। ਲੇਕਿਨ ਤੁਹਾਨੂੰ ਸੱਜਣਾ ਪਤਾ ਪਤਾ ਹੋਣਾ ਚਾਹੀਦਾ ਵਾ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਘਰ 'ਚ ਕੌਣ ਵੜ ਗਿਆ ਵਾ, ਮੇਰੇ ਘਰ 'ਚ ਮੇਰਾ ਮਿੱਤਰ ਵੜਿਆ ਵਾ, ਮੇਰੇ ਘਰ 'ਚ ਮੇਰਾ ਚੋਰ ਵੜਿਆ ਵਾ, ਮੇਰੇ ਘਰ ਦੇ ਵਿੱਚ ਮੈਨੂੰ ਪ੍ਰੇਮ ਕਰਨ ਵਾਲਾ ਵੜਿਆ ਵਾ, ਜਾਂ ਮੇਰੇ ਘਰ ਦੇ ਵਿੱਚ ਮੇਰੇ ਪ੍ਰੇਮ ਨੂੰ ਖਰਾਬ ਕਰਨ ਵਾਲਾ ਵੜਿਆ ਵਾ। ਤੁਹਾਨੂੰ ਨਹੀਂ ਇੰਨਾ ਪਤਾ ਹੋਵੇ ਕਿ ਮੇਰੇ ਘਰ 'ਚ ਜਿਹੜਾ ਇਸ ਟਾਈਮ ਤੇ ਵੜ ਗਿਆ ਵਾ, ਇਹ ਕੌਣ ਵਾ। ਮੇਰੇ ਟੱਬਰ ਦੇ ਵਿੱਚ, ਮੇਰੀ ਸੋਚ ਦੇ ਵਿੱਚ, ਮੇਰੀ ਬੁੱਧ ਦੇ ਵਿੱਚ ਜੋ ਇਸ ਟਾਈਮ ਤੇ ਵੜ ਗਿਆ ਵਾ, ਇਹ ਚੋਰ ਵੜਿਆ ਵਾ ਜਾਂ ਮੈਨੂੰ ਪ੍ਰੇਮ ਕਰਨ ਵਾਲਾ ਵੜਿਆ ਵਾ। ਸਾਨੂੰ ਇੰਨਾ ਪਤਾ ਹੋਵੇ ਕਿ ਮੇਰੇ ਅੰਦਰ ਜੋ ਦਾਖਲ ਹੋ ਗਿਆ ਵਾ, ਜੋ ਮੇਰੇ ਦੁਆਰਾ ਮੈਨੂੰ ਮੇਰੇ ਕੰਨਾਂ ਮੇਰੇ ਕੰਨ ਸੁਣ ਡੇ ਆ, ਜੋ ਮੇਰੇ ਦਿਮਾਗ ਸੁੱਝਣ ਡੇ ਸਮਝਣ ਡਿਆ ਵਾ, ਉਹ ਮੇਰੇ ਸ਼ਤਰੂ ਦੇ ਦੁਆਰਾ ਜਾਂ ਮੇਰੇ ਪ੍ਰੇਮ ਕਰਨ ਵਾਲੇ ਦੁਆਰਾ ਵਾ। ਚਾਨਣ ਚੱਲਣ ਦੀ ਲੋੜ ਆ। Praise the Lord, hallelujah. ਇਸ ਲਈ ਕਿਹਾ ਪਰਖਣ ਵਾਲਾ ਕੋਲ ਆਣ ਖਲੋਤਾ। ਕਹਾਵਤਾਂ ਦੀ ਕਿਤਾਬ ਤਿੰਨ ਅਧਿਆਇ ਗਿਆਰਾਂ ਵਚਨ ਪੜ੍ਹੇ।
ਹੇ ਮੇਰੇ ਪੁੱਤਰ, ਤੂੰ ਯਹੋਵਾ ਦੀ ਤਾੜ ਨੂੰ ਤੁੱਛ ਨਾ ਜਾਣ।
ਹਾਂਜੀ। ਹਾਂਜੀ।
ਅਤੇ ਜਾਂ ਉਹ ਤੈਨੂੰ ਝਿੜਕੇ ਤਾਂ ਅੱਕ ਨਾ ਜਾਈਂ, ਕਿਉਂ ਜੋ ਯਹੋਵਾ ਉਸ ਨੂੰ ਤਾੜਦਾ ਹੈ ਜਿਹਦੇ ਨਾਲ ਪਿਆਰ ਕਰਦਾ ਹੈ, ਜਿਵੇਂ ਪਿਓ ਉਸ ਪੁੱਤਰ ਨੂੰ ਜਿਸ ਤੋਂ ਉਹ ਪ੍ਰਸੰਨ ਹੈ।
ਹਾਂਜੀ। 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 ਹੂੰ। Praise the Lord, hallelujah. ਹੁਣ ਦੇਖੀ ਪਰਮੇਸ਼ਰ ਤਾੜਦਾ ਵਾ। ਹੁਣ ਪਿੱਛੇ ਵੀ ਤਾੜ ਹੋਣ ਡਈ ਆ, ਪ੍ਰੀਖਿਆ ਹੋ ਰਹੀ ਆ। ਤਾੜ ਤੇ ਪ੍ਰੀਖਿਆ 'ਚ ਫਰਕ ਹੈਗਾ ਵਾ, ਮੈਨੂੰ ਪਤਾ ਵਾ, ਲੇਕਿਨ ਤੁਸੀਂ ਪੁਆਇੰਟ ਮੇਰੇ ਸਮਝਣਾ ਮੈਂ ਕੀ ਬੋਲਣਾ ਚਾਹ ਰਿਹਾ ਵਾਂ। ਤਾੜ ਅਲੱਗ ਹੁੰਦੀ ਆ, ਪ੍ਰੀਖਿਆ ਅਲੱਗ ਹੁੰਦੀ ਹੈ, ਮੰਨਦਾ ਇਹ ਗੱਲ ਨੂੰ ਮੈਂ, ਲੇਕਿਨ ਤੁਸੀਂ ਮੇਰੇ ਜੋ ਮੈਂ ਬੋਲਣਾ ਚਾਹ ਰਿਹਾ ਉਸ ਤਰੀਕੇ ਨੂੰ ਸਮਝਣਾ ਵਾ। ਲਿਖਿਆ ਜਦੋਂ ਪਰਮੇਸ਼ਰ ਤੁਹਾਨੂੰ ਤਾੜਨਾ ਦਿੰਦਾ, ਲਿਖਿਆ ਹੇ ਮੇਰੇ ਪੁੱਤਰ ਯਹੋਵਾ ਕੀ ਮੂੰਹ ਨਾ ਮੋੜਨਾ, ਔਰ ਜਬ ਵਹ ਤੁਝੇ ਡਾਂਟੇ। ਡਾਂਟਣ ਦੇ ਵਿੱਚ, ਝਿੜਕਣ ਦੇ ਵਿੱਚ ਤੇ ਪ੍ਰੀਖਿਆ ਦੇ ਵਿੱਚ ਅੰਤਰ ਵਾ, ਲੇਕਿਨ ਹਾਂ ਉਹੀ ਹੁੰਦਾ ਵਾ। ਜਦੋਂ ਪ੍ਰੀਖਿਆ ਆਉਂਦੀ ਤਾਂ ਵੀ ਸਾਡੇ ਤੇ ਪ੍ਰੋਬਲਮ ਆਉਂਦੀ ਆ, ਤੇ ਜਦੋਂ ਡਾਂਟਦਾ ਵਾ ਤਾਂ ਵੀ ਪ੍ਰੋਬਲਮ ਆਉਂਦੀ ਆ, ਕਿਉਂਕਿ ਪਰਮੇਸ਼ਰ ਡਾਂਟਣਾ ਮੇਰੇ ਵਾਂਗੂ ਥੋੜ੍ਹੀ ਹੈਗਾ ਵਾ। ਕੋਈ ਦਬਕਾ ਮਾਰ ਦੇਣਾ, ਚੱਲ ਮੇਰੇ ਘਰੋਂ ਭੱਜ ਜਾ, ਚੱਲ ਤੁਰ ਜਾ ਇੱਥੋਂ, ਮੇਰੇ ਪਾਸੇ ਨਿਕਲ ਜਾ। ਪਰ ਇਹ ਡਟਣਾ ਹੈਗਾ ਵਾ, ਪਰਮੇਸ਼ਰ ਨੇ ਛੱਡਣਾ। ਕਦੋਂ ਛੱਡਣਾ? ਅਯੂਬ ਦੇ ਵਾਂਗਰ। ਕਦੋਂ ਛੱਡਣਾ ਵਾ? ਯਾਕੂਬ ਦੇ ਵਾਂਗਰ। ਫਿਰ ਦੇਖਣਾ ਅਸੀਂ, ਫਿਰ ਸਾਨੂੰ ਪਰਖਾਂ ਨੂੰ ਪਤਾ ਹੋਣਾ ਚਾਹੀਦਾ ਵਾ ਕਿ ਕਿੱਦਾਂ ਜਗ੍ਹਾ ਤੇ ਅਸੀਂ ਆ। ਪਰਮੇਸ਼ਰ ਨੇ ਧੱਫੇ ਮਾਰ ਕੇ ਬਾਹਰ ਨਹੀਂ ਕੱਢ ਦੇਣਾ ਹੈਗਾ। ਉਹਨੂੰ ਡਟਣਾ ਦਿਸ ਨਹੀਂ ਆ ਕਿ ਕੀ ਕਰਦਾ ਹੁਣ, ਮੈਂ ਥੋੜੇ ਹੱਥ ਪਿੱਛੇ ਕਰਦਾ ਆਪਣਾ, ਕਿ ਮੇਰੇ ਮੂੰਹ ਤੇ ਫਿਟਕਾਰੇਗਾ ਮੈਨੂੰ, ਮੇਰੇ ਸੁੱਖ ਨੂੰ ਲੈ ਕੇ, ਮੇਰੀ ਬਰਕਤ ਨੂੰ ਲੈ ਕੇ ਮੈਨੂੰ ਧੰਨਵਾਦ ਆਏਗਾ, ਜਾਂ ਫਿਰ ਹਰ ਵੇਲੇ ਧੰਨਵਾਦ ਆਏਗਾ ਉਸ ਟਾਈਮ ਤੇ ਵੀ ਜਿਸ ਟਾਈਮ ਤੇ ਮੈਂ ਇਹਦੇ ਕੋਲੋਂ ਦੂਰ ਹੋਵਾਂਗਾ। ਬਾਈਬਲ ਕਹਿੰਦੀ ਆ ਪਰਮੇਸ਼ਰ ਦੀ ਤਾੜ ਨੂੰ ਤੁੱਛ ਨਾ ਜਾਣੇ। ਕੀ ਤੁਹਾਡੀ ਤੇ ਮੇਰੀ ਜ਼ਿੰਦਗੀ ਦੇ ਵਿੱਚ ਜਦੋਂ ਮਾੜਾ ਟਾਈਮ ਆਉਂਦਾ, ਇਸ ਗੱਲ ਦੇ ਵਿੱਚ ਹੁੰਦੇ ਆ ਕਿ ਪਰਮੇਸ਼ਰ ਨੇ ਤਾੜਨਾ ਕੀਤੀ ਆ, ਜਿਸ ਗੱਲ ਦੇ ਵਿੱਚ ਹੁੰਦੀ ਆ ਕਿ ਸਾਡੀ ਮਾੜੀ ਕਿਸਮਤ ਵਾ, ਤਾੜਨਾ ਤਾੜਨਾ ਹੋਈ ਜਾਣ ਡਈ ਪਿਛਲੇ ਦਸ ਸਾਲ ਤੋਂ, ਤਾੜਨਾ ਹੀ ਤਾੜਨਾ ਨਜ਼ਰ ਆਉਣ ਡਈ ਆ, ਹਾਲਾਤ ਨਹੀਂ ਸੁਧਰਨ ਡੇ, ਜ਼ਿੰਦਗੀ ਨਹੀਂ ਸੁਧਰਨ ਡਈ, ਅਜੇ ਵੀ ਉਹੀ ਹਾਲਾਤ ਜੋ ਪੱਚੀ ਸਾਲ ਪਹਿਲਾਂ ਸੀਗੇ, ਅੱਜ ਵੀ ਕੰਡੀਸ਼ਨ ਉੱਦਾਂ ਦੀ ਜੋ ਪੰਦਰਾਂ ਸਾਲ ਪਹਿਲਾਂ ਸੀ, ਅੱਜ ਵੀ ਬਰਕਤ ਉੱਦਾਂ ਦੀ ਆ ਜਿਹੜੀ ਦਸ ਸਾਲ ਪਹਿਲਾਂ ਬਰਕਤ ਸੀਗੀ। ਦਸ ਸਾਲ ਪਹਿਲਾਂ ਵੀ ਅਸੀਂ ਉਧਾਰ ਫੜਦੇ ਸੀਗੇ, ਦਸ ਸਾਲ ਬਾਅਦ ਵੀ ਅਸੀਂ ਉਧਾਰ ਹੀ ਫੜਨ ਡਏ ਆ। ਦਸ ਸਾਲ ਪਹਿਲਾਂ ਵੀ ਕਰਜ਼ਾ ਲੈ ਕੇ ਵਿਆਹ ਸ਼ਾਦੀ ਕਰਦੇ ਆ, ਘਰ ਦਾ ਕੰਮ ਸਵਾਰਦੇ ਸੀਗੇ, ਕੋਈ ਜ਼ਰੂਰਤ ਪੂਰੀ ਕਰਦੇ ਸੀਗੇ, ਤੇ ਦਸ ਸਾਲ ਬਾਅਦ ਦੇ ਵਿੱਚ ਵੀ ਹੁਣ ਵੀ ਆਣ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਆਣ ਕੇ ਉੱਦਾਂ ਹੀ ਜ਼ਰੂਰਤ ਪੂਰੀ ਕਰਨੇ, ਕਰਜ਼ਾ ਲੈ ਕੇ ਇੱਧਰ ਉਧਾਰ ਫੜ ਕੇ ਆਪਣੇ ਕਾਰੋਬਾਰ ਕਰਨ ਡਏ, ਜ਼ਰੂਰਤਾਂ ਪੂਰੀਆਂ ਕਰਨ ਡਏ ਆ। ਦਸ ਸਾਲ ਪੰਦਰਾਂ ਸਾਲ ਪਹਿਲਾਂ ਵੀ ਇਹੋ ਹਾਲ ਸੀਗਾ, ਦਸ ਸਾਲ ਪੰਦਰਾਂ ਸਾਲ ਬਾਅਦ ਫਿਰ ਉਹੀ ਹਾਲ ਆ ਕਿ ਕਰਜ਼ੇ ਫੜਨਾ, ਉਧਾਰ ਹੀ ਫੜਨਾ ਪੈਣ ਡਿਆ ਵਾ। ਕਦੇ ਵਿਚਾਰ ਹੀ ਨਹੀਂ ਕੀਤਾ ਤੱਕ ਪਹੁੰਚੇ ਐ ਨਹੀਂ ਗਏ, ਸਾਡੀ ਕੰਡੀਸ਼ਨ ਕਿੰਨੀ ਬਦਲੀ ਆ।
ਸਾਡਾ ਕਿੰਨਾ ਜੀਵਨ ਤਬਦੀਲ ਹੋਇਆ ਵਾ, ਸਾਡੀ ਬਰਕਤ ਕਿੰਨੀ ਬਦਲੀ, ਸਾਡੀ ਆਸ਼ੀਸ਼ ਕਿੰਨੀ ਬਦਲੀ ਆ। ਗੌਰ ਹੀ ਨਹੀਂ ਮਾਰੀ ਕਦੀ, ਕਿਤੇ ਤੱਕ ਪਹੁੰਚੇ ਹੈ ਨਹੀਂਗੇ। ਹਾਲੇਲੂਇਆ। ਇਸ ਲਈ ਬਾਈਬਲ ਕਹਿੰਦੀ ਆ ਕਿ ਜਦੋਂ ਮੈਂ ਉਹ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਵਾਂ ਕਿ ਪਰਮੇਸ਼ਰ ਦੇ ਡਾਟਣ ਦੇ ਵਿੱਚ ਤੇ ਮੇਰੇ ਡਾਟਣ ਦੇ ਵਿੱਚ ਅੰਤਰ ਵਾ। ਪਰਮੇਸ਼ਰ ਦਾ ਡਾਟਣਾ ਹੈਗਾ ਵਾ ਛੱਡਣਾ ਥੋੜੇ ਸਮੇਂ ਵਾਸਤੇ, ਅਯੂਬ ਦੇ ਵਾਂਗਰ ਉਹਨੇ ਆਪਣਾ ਹੱਥ ਪਿੱਛੇ ਖਿੱਚਣਾ ਵਾ। ਸ਼ੈਤਾਨ ਯੀਸ਼ੂ ਮਸੀਹ ਕੋਲੋਂ ਸ਼ੈਤਾਨ ਆ ਗਿਆ, ਸਵੈਮ ਆ ਗਿਆ। ਅਯੂਬ ਦੇ ਕੋਲੋਂ ਸ਼ੈਤਾਨ ਆ ਗਿਆ, ਯੀਸ਼ੂ ਮਸੀਹ ਕੋਲੋਂ ਪ੍ਰੀਖਿਆ, ਅ, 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 ਅਨੁਮਤੀ ਪਾ ਕੇ ਆਇਆ, ਕਿਉਂਕਿ ਸ਼ੈਤਾਨ ਦੀ ਔਕਾਤ ਨਹੀਂ ਤੁਹਾਡੀ ਤੇ ਮੇਰੀ ਜ਼ਿੰਦਗੀ ਦੇ ਵਿੱਚ ਆ ਜਾਵੇ। ਹਾਂ, ਜੇ ਯੀਸ਼ੂ ਨਾਲ ਕੰਟੈਕਟ ਨਹੀਂ ਹੈਗਾ, ਯੀਸ਼ੂ ਨਾਲ ਸੰਬੰਧ ਨਹੀਂ ਹੈਗਾ, ਪਰਮੇਸ਼ਰ ਦੇ ਨਾਲ ਰਿਸ਼ਤਾ ਨਹੀਂ ਹੈਗਾ, ਸ਼ੈਤਾਨ ਤੇ ਆਏ ਦਿਨ ਸਾਡੇ ਕੋਲ ਰਹਿੰਦਾ ਵਾ। ਹਰ ਵੇਲੇ ਸ਼ੈਤਾਨ ਰਹਿੰਦਾ, ਹਰ ਵੇਲੇ ਸ਼ੈਤਾਨ ਦੀ ਹਰਕਤਾਂ, ਹਰ ਵੇਲੇ ਸ਼ੈਤਾਨ ਦਾ ਸੁਣਨਾ, ਹਰ ਵੇਲੇ ਸ਼ੈਤਾਨ ਦਾ ਬੋਲਣਾ, ਹਰ ਵੇਲੇ ਸ਼ੈਤਾਨ ਦਾ ਚੱਲਣਾ, ਹਰ ਵੇਲੇ ਸ਼ੈਤਾਨ ਦੇ ਕਾਰੇ। ਲੇਕਿਨ ਤੁਹਾਨੂੰ ਇਹ ਗੱਲ ਦੀ ਖਬਰ ਹੋਵੇ ਕਿ ਚਾਨਣ ਦੀਆਂ ਗੱਲਾਂ ਕਰਨ ਡਏ ਆ, ਹਨੇਰੇ ਦੀਆਂ ਗੱਲਾਂ ਕਰਨ ਡਏ ਆ, ਪਰਮੇਸ਼ਰ ਦੇ ਫਿਟਕਾਰੇ ਹੋਏ ਦੀਆਂ ਗੱਲਾਂ ਕਰਨ ਡਏ ਆ, ਜਾਂ ਪ੍ਰੀਖਿਆ ਦੇ ਪਏ ਹੋਏ ਦੀਆਂ ਗੱਲਾਂ ਕਰਨ ਡਏ, ਮਤਲਬ ਸ਼ੈਤਾਨ ਦੀ ਸਭਾ ਦੇ ਵਿੱਚੋਂ ਵਾ। ਤੁਹਾਨੂੰ ਇਹ ਗੱਲ ਦੀ ਖਬਰ ਹੋਵੇ, ਤੁਸੀਂ ਇਹਨੇ ਸਵੇਰੇ ਵਿੱਚ ਹੋਵੇ, ਤੁਸੀਂ ਇਹਨੇ ਚਾਨਣ ਦੇ ਵਿੱਚ ਹੋਵੋ। Praise God, hallelujah, praise Lord, hallelujah. ਮੈਂ ਕੀ ਕਹਿਣਾ ਚਾਹਣ ਡਿਆ ਵਾਂ, ਸੁਣੇ ਕੋਈ। ਦੁਨੀਆ ਦਾ ਸੁਆਮੀ ਕਹਿੰਦਾ ਵਾ, ਵਚਨ ਉਹਦਾ ਵਾ, ਉਹਦੀ ਬਾਣੀ ਆ, ਪਰਖਣ ਵਾਲਾ ਲਾਗੇ ਆ ਗਿਆ। ਤੁਹਾਡੇ ਲਾਗੇ ਆਉਂਦਾ, ਤੁਹਾਡੇ ਘਰ ਦੇ ਉੱਤੇ ਪੈਰ ਪਾਉਂਦਾ ਉਹ, ਤੁਹਾਡੇ ਅੰਦਰ ਵੈਰ ਪਾਉਂਦਾ ਵਾ, ਤੁਹਾਡੇ ਬੱਚੇ ਬਿਮਾਰ ਹੁੰਦੇ ਨੇ, ਤੁਸੀਂ ਸਵੈਮ ਬਿਮਾਰ ਹੁੰਦੇ ਆ, ਜਾਂ ਤੁਹਾਡੀ ਕੰਡੀਸ਼ਨ ਘਰ ਦੀ ਇੱਧਰ ਉੱਧਰ ਹੁੰਦੀ ਆ, ਤੁਹਾਡੇ ਬੱਚੇ ਵਿਗੜਦੇ ਨੇ, ਤੁਹਾਡੇ ਘਰ ਦੇ ਵਿੱਚ ਕਲੇਸ਼ ਲੜਾਈ ਆ ਗਈ ਆ, ਅਤੇ ਤੁਹਾਨੂੰ ਲੱਗਣ ਡਿਆ ਇਹ ਜਿਹੜੀ ਲੜਾਈ ਹੈਗੀ ਆ, ਇਹ ਲੜਾਈ ਸਾਡੀ ਉਹ ਲੜਾਈ ਨਹੀਂ ਹੈਗੀ ਕਿ ਜਿਹੜੀ ਪੰਜਾਬੀ 'ਚ ਕਹਿੰਦੇ ਨਾ ਕਿ ਘਰ 'ਚ ਭਾਂਡੇ ਖੜਕਦੇ ਰਹਿੰਦੇ ਆ, ਤੁਹਾਨੂੰ ਸੁੱਝਣ ਡਿਆ ਕਿ ਉਹ ਲੜਾਈ ਨਹੀਂ ਹੈਗੀ, ਇਹ ਲੜਾਈ ਉਹ ਆ ਜਿਹੜੀ ਸ਼ੈਤਾਨ ਕਰਵਾ ਰਿਹਾ, ਇਹ ਉਹ ਲੜਾਈ ਆ ਜਿਹੜੀ ਸ਼ਤਰੂ ਵੱਲੋਂ ਤੁਹਾਨੂੰ ਸੁੱਝਣ ਡਿਆ ਵਾ, ਲੇਕਿਨ ਫੇਰ ਵੀ ਤੁਹਾਨੂੰ ਇਹ ਨਜ਼ਰ ਨਹੀਂ ਆਉਣ ਡਿਆ ਕਿ ਚਾਨਣ ਦੀ ਆ ਜਾਂ ਹਨੇਰੇ ਦੀ ਆ, ਲੇਕਿਨ ਸੁੱਝਣ ਜ਼ਰੂਰ ਡਿਆ ਵਾ ਕਿ ਇਹ ਗੜਬੜੀ ਆ, ਇਹ ਕੁਛ ਗੜਬੜੀ ਆ, ਲੇਕਿਨ ਫੇਰ ਵੀ ਨਹੀਂ ਸਮਝ ਲੱਗਣ ਦੀ ਗੜਬੜੀ ਹਨੇਰੇ ਵੱਲੋਂ ਆਈ ਆ ਜਾਂ ਫਿਰ ਚਾਨਣ ਵੱਲੋਂ ਆਈ ਆ। ਕਿਉਂ? ਤੁਹਾਨੂੰ ਇਹ ਖਬਰ ਹੋਵੇ ਕਿ ਤੁਹਾਡੇ ਘਰ ਦੇ ਅੰਦਰ ਕੌਣ ਵੜ ਗਿਆ ਵਾ। ਹਾਲੇਲੂਇਆ। ਘਰ ਨੂੰ ਜਿੰਦਾ ਮਾਰ ਕੇ ਅਸੀਂ ਆਉਂਦੇ ਹਾਂ, ਹੈਂ, ਘਰ ਨੂੰ ਜਿੰਦਾ ਮਾਰ ਕੇ ਆਉਂਦੇ ਕਿ ਨਹੀਂ ਆਉਂਦੇ? ਜਿੰਦਾ ਮਾਰ ਕੇ ਜਾਂਦੇ। ਮੈਂ ਇੱਕ ਭੈਣ ਗੋਹਾ ਲੈ ਕੇ ਸੁੱਟਣ ਵਾਸਤੇ ਗਈ ਕਿ ਹਾਂ ਗੋਹਾ ਸੁੱਟਣ ਗਈ, ਪੰਦਰਾਂ ਕਦਮ, ਲੇਕਿਨ ਘਰ ਨੂੰ ਜਿੰਦਾ ਮਾਰ ਕੇ, ਜਿੰਦਾ ਮਾਰ ਕੇ ਸੁੱਟ ਕੇ ਆ ਗਈ। ਮੈਂ ਪੁੱਛਿਆ, ਮੈਂ ਜਿੰਦਾ ਮਾਰਿਆ? ਉਹ ਉਹ ਤੱਕ ਜਿੰਦਾ ਗੋਹਾ ਸੁੱਟ ਕੇ ਜਿੰਦਾ ਮਾਰਿਆ, ਪਾਸਾ ਕੋਈ ਆ ਸਕਦਾ ਘਰ ਦੇ ਵਿੱਚ। ਮੈਂ ਕਿਹਾ ਅਸੀਂ ਵੀ ਸਾਹਮਣੇ ਆ, ਤੁਸੀਂ ਵੀ ਆ ਗਏ ਆ, ਫਿਰ ਵੀ ਕਹਿੰਦੀ ਕੋਈ ਆ ਸਕਦਾ ਵਾ। ਇਹ ਦਿਲ ਦਾ ਦੀਵਾਰ ਚੋਰ ਚਪਟ ਖੁੱਲਾ ਪਿਆ ਵਾ, ਕੋਈ ਪ੍ਰੋਬਲਮ ਨਹੀਂ ਗੀ, ਹਨਾ, ਇਹਦੇ ਅੰਦਰ ਕੋਈ ਵੀ ਆ ਜਾਏ ਕੋਈ ਪ੍ਰੋਬਲਮ ਨਹੀਂ ਗੀ।
ਇਹਦੀ ਨਾ ਖਿੜਕੀ ਆ, ਨਾ ਰੋ-, ਰੋਸ਼ਨਦਾਨ ਆ, ਹਨਾ, ਨਾ ਕੁਛ, ਹਨਾ, ਕੁਝ ਵੀ ਨਹੀਂ ਹੈਗਾ। ਹਾਲੇਲੂਇਆ। ਇਹਦਾ ਕੁਝ ਵੀ ਹੈ ਨੀ ਗਾ, ਰੋਸ਼ਨਦਾਨ ਵੀ ਹੈ ਨੀ ਗਾ ਨਾ, ਇਹਦਾ ਕੁਝ ਵੀ ਨਹੀਂ ਲਵਾਇਆ ਹੈਗਾ, ਖੁੱਲ-, ਸਾਰਾ ਹੀ ਖੁੱਲਾ ਮੈਦਾਨ ਆ। ਬਸ ਨੈਤ ਦੇ ਸਮੇਂ ਵਾਲਾ ਖੁੱਲਾ ਮੈਦਾਨ ਛੱਡਿਆ ਵਾ ਨਾ, ਤੇ ਕੋਈ ਵੀ ਅੰਦਰ ਆ ਸਕਦਾ, ਲੇਕਿਨ ਘਰ ਨੂੰ ਜਿੰਦਾ ਮਾਰਿਆ ਚੋਰ ਨਾ। ਅਰੇ ਉਹ ਚੋਰੀ ਕਰੂੰਗੇ ਤੇ ਫੜੇ ਜਾਣਾ ਵਾ, ਇਹਦੇ ਅੰਦਰ ਵੜ ਗਿਆ, ਫੜੇ ਉਹਨੇ ਨਹੀਂ ਜਾਣਾ। ਹਾਲੇਲੂਇਆ। ਇੱਧਰ ਦੀ ਇਹ ਇਸ, ਇਸ ਸਥਾਨ ਤੇ, ਇਹ ਦਿਲ ਦੀ ਪ੍ਰਾਪਰਟੀ ਤੇ ਦਿਲ ਦੀ ਜ਼ਮੀਨ ਉੱਤੇ ਬਹੁਤ ਵਾਰੀ ਆਉਂਦੇ ਨੇ। ਕਿਹੜਾ ਸ਼ਤਰੂ ਆਉਂਦਾ? ਬੀਜ ਖਿਲਾਰ ਕੇ ਗਾਂਹ ਜਾਂਦਾ। ਕਿਹੜਾ ਬੀਜ ਖਿਲਾਰਤਾ? ਯੀਸ਼ੂ ਮਸੀਹ ਨੇ ਕੀ ਆਖਿਆ ਮੱਤੀ ਦੇ ਅੰਜੀਲ ਦੇ ਵਿੱਚ? ਕਹਿੰਦਾ ਮੈਨੂੰ ਲੱਗਦਾ ਇਹ ਜਿਹੜਾ ਕੰਮ ਸ਼ਤਰੂ ਦਾ ਵਾ, ਹਨਾ। ਯਾਦ ਆ ਗਿਆ ਵਚਨ? ਯੀਸ਼ੂ ਮਸੀਹ ਨੇ ਕੀ ਆਖਿਆ? ਬਾਈਬਲ ਕਹਿੰਦੀ ਆ, ਲਿਖਿਆ ਬੀਜ ਬੀਜ ਖਿਲਾਰ ਨਿਕਲਿਆ, ਬੀਜ ਖਿਲਾਰ ਕੇ ਚਲਾ ਗਿਆ, ਲੇਟ ਗਿਆ, ਸਵੇਰ ਹੋਈ ਤੇ ਨਾਲ ਕਣਕ ਦੇ ਬੀਜ ਦੇ ਨਾਲ ਨਾਲ ਝਾੜੀਆਂ ਵੀ ਉੱਗੀਆਂ। ਤੋ ਚੇਲੇ ਆਣ ਕੇ ਕਹਿੰਦੇ ਨੇ, ਪਾਦਰੀ ਸਾਹਿਬ ਕਹਿੰਦੇ ਨੇ, ਪ੍ਰਭੂ ਜੀ ਤੁਸੀਂ ਤਾਂ ਚੰਗਾ ਬੀਜ ਬੀਜਿਆ ਸੀਗਾ, ਆਹ ਕਣਕ ਦੇ ਨਾਲ, ਕਣਕ ਦੇ ਪੌਦਿਆਂ ਦੇ ਨਾਲ ਝਾੜੀਆਂ ਊਠ ਖਟਾਰੇ ਕਿੱਥੋਂ, ਕੰਡੇ ਕਿੱਥੋਂ ਉੱਗ ਗਏ ਆ? ਤਾਂ ਯਿਸੂ ਕਹਿੰਦਾ ਇਹ ਦੁਸ਼ਮਣ ਦਾ ਕੰਮ ਆ, ਇਹ ਸ਼ਤਰੂ ਦਾ ਕੰਮ ਆ। ਕਹਿੰਦਾ ਪੱਟ ਦਈਏ? ਕਹਿੰਦਾ ਨਾ, ਨਾ, ਰਹਿਣ ਦਿਓ, ਪੱਟਿਓ ਨਾ, ਤੁਸੀਂ ਪੱਟਣ ਲੱਗੇ ਜਿਹੜਾ ਮਾੜਾ ਬੜਾ ਚੰਗਾ ਉਹ ਵੀ ਖਰਾਬ ਕਰ ਦੇਣਾ, ਪੱਟਿਓ ਨਾ, ਰਹਿਣ ਦਿਓ। ਸੁਧਰ ਗਏ ਤਾਂ ਬਚ ਜਾਣਗੇ, ਨਹੀਂ ਸੁਧਰੇ ਤਾਂ ਨਰਕ ਵਾਲੇ ਤਾਂ ਹੈ ਹੀ ਹੈ ਵਾ। ਇਸ ਲਈ ਬਚ ਜਾਓ। ਜਿਹੜੇ ਖੇਤੀ 'ਚ ਬੀਜੇਗਾ ਬੀਜ ਵਾ ਨਾ, ਉਹਨੂੰ ਪੱਟ ਦਵੋ। ਇਹ ਦਿਲ ਦੀ ਪ੍ਰਾਪਰਟੀ ਵਿੱਚ ਦਿਲ ਦੀ ਜਿਹੜਾ ਖੁੱਲਾ ਮੈਦਾਨ ਛੱਡਿਆ ਹੋਇਆ ਵਾ ਨਾ, ਇਹ ਖੁੱਲਾ ਵਿਹੜਾ ਛੱਡਿਆ, ਇਹਦੇ ਵਿੱਚ ਕਿਹੜਾ ਬੀਜ ਵਾ? ਜਦੋਂ ਬੀਜ ਖਿਲਾਰਿਆ ਜਾਂਦਾ ਵਾ, ਛਿੱਟਾ ਮਾਰਿਆ ਜਾਂਦਾ ਵਾ, ਉਹਦਾ ਪਹਿਚਾਣੇ। ਇੰਨੇ ਸਵੇਰੇ ਵਿੱਚ, ਇੰਨੇ ਚਾਨਣ ਦੇ ਵਿੱਚ ਹੋਵੇਂ ਕਿ ਸੋਚ ਵਿੱਚ ਆ, ਸੁਣਦੇ ਆ, ਵਿਚਾਰ ਆਣ ਡੇ ਆ, ਬੋਲਣ ਡਏ ਆ, ਜਦੋਂ ਪਰਖਣ ਵਾਲਾ ਲਾਗੇ ਆਣ ਕੇ ਤਾਂ ਨਹੀਂ ਕਹਿ ਰਿਹਾ ਖੱਬੇ ਪਾਸੇ, ਹਨਾ, ਖੱਬੇ ਪਾਸੇ ਕਿਹੜਾ ਹੁੰਦਾ ਵਾ? ਮੂਵੀਜ਼ ਦੇਖੇ ਸ਼ੈਤਾਨ ਦੇ ਕੰਮਾਂ ਨੂੰ, ਉਹ, ਉਹ, ਕਈ ਫਿਲਮ ਐਕਟਰ ਨੇ ਬਣਾਏ ਆ। ਖੱਬੇ ਪਾਸੇ ਸ਼ੈਤਾਨ ਕਾਲੇ ਰੰਗ ਦਾ ਪੂਛ, ਸੱਜੇ ਪਾਸੇ ਸਵਰਗਦੂਤ ਉਹਦੇ ਚਿੱਟੇ ਰੰਗ ਦੀ ਪੂਛ। ਉਹ ਕੰਨ 'ਚ ਕਹਿੰਦਾ ਪੋਜ਼ਿਟਿਵ, ਇੱਕ ਕੰਨ 'ਚ ਕਹਿੰਦਾ ਨੈਗੇਟਿਵ। ਕਰ ਲਾ, ਕੋਈ ਗੱਲ ਨਹੀਂ, ਫੇਰ ਕੀ ਆ। ਇੱਧਰਲੇ ਕਹਿੰਦਾ ਨਾ ਤੈਨੂੰ ਸਜ਼ਾ ਮਿਲਣੀ ਆ, ਤੈਨੂੰ ਰੱਬ ਨੇ ਮਾਰ ਦੇਣਾ ਈ ਓ। ਇੱਧਰਲੇ ਪਾਸੇ ਕਹਿੰਦਾ ਕੋਈ ਗੱਲ ਨਹੀਂ, ਮਾਫੀ ਮੰਗ ਲਈ ਸ਼ਾਮ ਨੂੰ ਪ੍ਰਾਰਥਨਾ ਦੇ ਵਿੱਚ। ਦੂਜੇ ਪਾਸੇ ਕਹਿਣਾ ਨਹੀਂ ਨਹੀਂ ਨਹੀਂ, ਰੱਬ ਨੇ ਤੈਨੂੰ ਮਾਫ ਨਹੀਂ ਕਰ, ਸਜ਼ਾ ਮਿਲਣੀ। ਇਹਨੇ ਕਹਿਣਾ ਨਹੀਂ, ਤੈਨੂੰ ਮਿਲ ਜਾਣੀ ਮਾਫੀ, ਉਹ ਬੜਾ ਦਿਆਲ। ਇਹ ਅੰਦਰੋਂ ਵਿਚਾਰ ਆਉਂਦੇ ਹੁੰਦੇ ਆ। ਲੇਕਿਨ ਇੱਧਰਲੇ ਪਾਸੇ ਸ਼ੈਤਾਨ ਦਾ ਖਾਲਤਾ, ਇੱਧਰਲੇ ਪਾਸੇ ਦੇ ਵਿਚਾਰ ਜਿਹੜੇ ਪਰਮੇਸ਼ਰ ਦੇ ਵਿਚਾਰ, ਇੱਧਰਲੇ ਪਾਸੇ ਦੇ ਵਿਚਾਰ ਸ਼ੈਤਾਨ ਦੇ ਵਿਚਾਰ। ਪੋਜ਼ਿਟਿਵ ਵਿਚਾਰ ਪਰਮੇਸ਼ਰ ਦੇ, ਨੈਗੇਟਿਵ ਵਿਚਾਰ, ਗਲਤ ਵਿਚਾਰ ਸ਼ੈਤਾਨ ਦੇ ਵਿਚਾਰ। ਮੈਂ ਕੀ ਕਹਿਣਾ ਚਾਹਣ ਡਿਆ? ਉਹ ਪਰਖਣ ਵਾਲਾ ਕੋਲ ਆਣ ਖਲੋ ਗਿਆ ਵਾ, ਨਜ਼ਰ ਆ ਰਿਹਾ ਵਾ, ਦਿਖਦਾ ਵਾ? ਨੈਵਰ। ਦਿਖਣਾ ਉਦੋਂ ਵਾ ਜਦੋਂ ਅਸੀਂ ਸਹੀ ਹੋ ਗਏ ਆ, ਪੌਲੁਸ ਵਾਂਗੂ ਹੋ ਗਏ ਆ। ਪੌਲੁਸ ਕਹਿੰਦਾ ਵਾ ਅਸੀਂ ਰਤੀ ਭਰ ਵੀ ਉਸ ਸ਼ਤਰੂ ਨੂੰ ਪ੍ਰਸੰਨ ਕਰਨਾ, ਖੁਸ਼ ਕਰਨਾ ਨਾ ਚਾਹਿਆ। ਉਹਦੇ ਕੋਲੋਂ ਰਤੀ ਭਰ ਵੀ ਖੁਸ਼ ਕਰਨਾ, ਕੰਮਾਂ ਦੇ ਦੁਆਰਾ, ਕਿਸੇ ਚੀਜ਼ ਦੁਆਰਾ ਖੁਸ਼ ਕਰਨਾ ਨਾ ਚਾਹਿਆ। ਤੁਹਾਡੀ ਬਰਕਤ ਗਵਾਚਦੀ ਆ, ਤੁਹਾਡੀ ਸ਼ਾਂਤੀ ਗਵਾਚਦੀ ਆ, ਤੁਹਾਡੀ ਧਾਰਮਿਕ ਗਵਾਚਦੀ ਆ, ਤੁਹਾਡੀ ਪਵਿੱਤਰਤਾ ਗਵਾਚਦੀ ਆ, ਤੁਹਾਡਾ ਭਲਾ ਗਵਾਚਦਾ ਵਾ, ਤੇ ਵੀ ਕੁਝ ਹੁੰਦਾ ਵਾ ਤਾਂ ਪਰਖੇ ਆਪੇ ਹੁਣ ਤੁਹਾਡੇ ਲਾਗੇ ਆਣ ਕੌਣ ਖਲੋ ਗਿਆ ਵਾ।
ਹਨੇਰੇ ਵਾਲੇ ਆ ਤਾਂ ਹਨੇਰੇ ਵਿੱਚ ਕੋਈ ਵੀ ਆਣ ਕੇ ਖਲੋ ਸਕਦਾ, ਕਿਹੜਾ ਕੋਈ ਸ਼ਕਲ ਦੇਖਣ ਡਈ ਆ। ਲੇਕਿਨ ਚਾਨਣ ਦੇ ਵਿੱਚ ਆ ਤਾਂ ਚਾਹੇ ਹਨੇਰੇ ਵਾਲਾ ਆ ਜਾਵੇ, ਚਾਹੇ ਚਾਨਣ ਵਾਲਾ ਆ ਜਾਵੇ, ਸੁੱਝੇਗਾ। ਜਦੋਂ ਚਾਨਣ ਦੇ ਵਿੱਚ ਆ, ਹਨੇਰੇ ਵਾਲਾ ਆ ਗਿਆ ਜਾਂ ਹਨੇਰੇ ਦਾ ਚਾਨਣ ਵਾਲਾ ਆ ਗਿਆ, ਹਨੇਰੇ ਵਾਲਾ ਚਾਨਣ ਦਾ ਰੂਪ ਲੈ ਕੇ ਆ ਗਿਆ, ਤਾਂ ਵੀ ਉਹ ਨੈਗੇਟਿਵ ਗੱਲਾਂ ਤੋਂ ਤੁਸੀਂ ਸਮਝੋਗੇ, ਉਹਦੇ ਮਾੜੀਆਂ ਗੱਲਾਂ ਸਮਝੋਗੇ ਕਿ ਇਹਦੇ ਵਿੱਚੋਂ ਦੀ ਚਾਨਣ ਵਾਲਾ ਬੋਲਣ ਡਿਆ ਵਾ ਜਾਂ ਹਨੇਰੇ ਵਾਲਾ ਬੋਲਣ ਡਿਆ ਵਾ। Praise Lord, hallelujah. ਇਸ ਲਈ ਸਮਝਣਾ ਵਾ ਕਿ ਤੁਹਾਡੇ ਘਰ 'ਚ ਕੌਣ ਵੜਿਆ, ਤੁਹਾਡੀ ਜ਼ਿੰਦਗੀ 'ਚ ਕੌਣ ਵੜਿਆ ਵਾ, ਤੁਹਾਡੇ ਦਿਲ ਦਾ ਦਵਾਰ ਖੋਲ ਕਿਹੜਾ ਵੜ ਗਿਆ। ਜਦ ਇਹਨੂੰ ਦਰਵਾਜ਼ਾ ਨਹੀਂ ਲਗਾਇਆ, ਜਦ ਇਹਨੂੰ ਪਰਮੇਸ਼ਰ ਦੇ ਹਜ਼ੂਰੀ ਨਾਲ, ਪਰਮੇਸ਼ਰ ਦੀ ਉਪਸਥਿਤੀ ਨਹੀਂ ਭਰਿਆ, ਇਹਨੂੰ ਕਿਸੇ ਦੀ ਜ਼ਮੀਨ ਨਹੀਂ ਬਣਾਇਆ, ਇਸ ਨੂੰ ਕਿਸੇ ਦੇ ਨਾਮ ਨਹੀਂ ਕੀਤਾ ਹੈਗਾ, ਇਹ ਪ੍ਰਾਪਰਟੀ ਨੂੰ ਕਿਸੇ ਨੂੰ ਕਿਸੇ ਦੇ ਅਧੀਨ ਨਹੀਂ ਕੀਤਾ, ਕਿਸੇ ਦੇ ਵਾਸਤੇ ਨਹੀਂ ਕੀਤੀ ਹੈਗੀ, ਆਪਣੀ ਆ। ਅਤੇ ਇਸ ਪ੍ਰਾਪਰਟੀ ਤੇ ਕੋਈ ਵੀ ਆਣ ਕਬਜ਼ਾ ਕਰ ਸਕਦਾ। ਮੇਰੀ ਪ੍ਰਾਪਰਟੀ ਮੇਰੇ ਪਰਮੇਸ਼ਰ ਦੀ ਹੈ, ਮੇਰੇ ਦਿਲ ਦੀ ਪ੍ਰਾਪਰਟੀ ਖੁਦਾਵੰਦ ਯਿਸੂ ਨੂੰ ਦਿੱਤੀ ਮੈਂ, ਨਾ ਕਿ ਗਹਿਣੇ ਬਲਕਿ ਮੈਂ ਦੇ ਛੱਡੀ, ਪ੍ਰਭੂ ਤੇਰੀ ਆ, ਵਰਤ ਲਾ। ਮੇਰਾ ਗਏ ਸੀਗੇ ਤੋ ਪ੍ਰਚਾਰ ਕਰਨ ਦੇ ਸੀਗੇ। ਇੱਕ ਦਿਨ ਦੀ ਗੱਲ ਆ, ਮੈਂ ਸਵੇਰੇ ਕਿਤੇ ਗਿਆ, ਦੁਪਹਿਰ ਨੂੰ ਫਿਰ ਕੰਮ ਕੀਤਾ ਖੁਦਾਵੰਦ ਦਾ। ਸਵੇਰੇ ਪਹਿਲਾਂ ਕੰਮ ਕਰੋ, ਤੜਕੇ ਤੜਕੇ ਨਿਕਲੇ, ਦੁਪਹਿਰ ਨੂੰ ਫਿਰ ਕੰਮ ਕੀਤਾ ਪ੍ਰਭੂ ਦਾ, ਕਿਤੇ ਗਏ ਪ੍ਰਾਰਥਨਾ ਕਰਨ ਵਾਸਤੇ। ਫਿਰ ਤਿੰਨ ਕੁ ਵਜੇ ਕਿਹਨੇ ਕਾਲ ਕਰਤੀ, ਪਾਸਟਰ ਜੀ ਆਹ ਕੰਮ ਜਾਣਾ ਉੱਧਰ ਨੂੰ, ਫਿਰ ਉਹਦੇ ਨਾਲ ਗਏ। ਸ਼ਾਮ ਦੀ ਮੀਟਿੰਗ ਅਚਾਨਕ ਕਿਸੇ ਦਿਨ ਉਸ ਦੇ ਘਰ, ਸ਼ਾਮ ਦੀ ਮੀਟਿੰਗ ਵੀ ਕੀਤੀ ਆ, ਮੀਟਿੰਗ ਕਰ ਰਿਹਾ ਰਾਤ ਨੂੰ ਫਿਰ ਕਹਿੰਦੇ ਕਾਲ ਕਰਤੀ, ਸਿਰ ਦੁਖਣ ਡਿਆ ਸੀ ਮੇਰਾ, ਰਾਤ ਨੂੰ ਫਿਰ ਕਹਿੰਦੇ ਕਾਲ ਕਰਤੀ, ਪਾਦਰੀ ਸਾਹਿਬ ਜੀ ਦੁਆ ਕਰੇ ਬਾਅਦ ਚ ਦੁਆ, ਤੇ ਫਿਰ ਦਸ ਗਿਆਰਾਂ ਵਜੇ ਕਾਲ ਦੁਆ ਕੇ ਚੁੱਕੇ ਉਹ ਤੋਂ। ਕਾਰਨ ਤਾਂ ਕਿ ਇਹ ਪ੍ਰਾਪਰਟੀ ਉਹਦੀ ਆ, ਉਹ ਜਿੱਦਾਂ ਮਰਜ਼ੀ ਇਸ ਪ੍ਰਾਪਰਟੀ ਨੂੰ ਹੁਣ ਵਰਤ ਲਵੇ, ਇਹ ਪ੍ਰਾਪਰਟੀ ਉਹਦੇ ਨਾਂ ਤੇ ਕਰ ਦਿੱਤੀ ਆ। Praise God, hallelujah. ਤੁਸੀਂ ਅਤੇ ਮੈਂ ਪਹਿਚਾਨਣੀ ਹੈ ਹਨੇਰੇ ਦੇ ਵਿੱਚੋਂ ਜਾਂ ਚਾਨਣ ਦੇ ਵਿੱਚੋਂ। ਯਦੀ ਚਾਨਣ ਦੇ ਵਿੱਚੋਂ ਹਨੇਰੇ ਵੱਲ ਆਏਗਾ ਤੁਹਾਨੂੰ ਪਤਾ ਲੱਗ ਜਾਵੇਗਾ। ਤੁਹਾਡੀ ਜ਼ਿੰਦਗੀ ਜੋ ਤੁਹਾਡੀ ਕੰਡੀਸ਼ਨ ਵਾ, ਹਾਲਾਤ ਵਿਗੜਦੇ ਆ, ਇੱਧਰ ਉੱਧਰ ਹੋਣਗੇ ਤਾਂ ਸੁਆਮੀ ਕਹੇਗਾ। ਯਦੀ ਹਨੇਰੇ ਦੇ ਵਿੱਚ ਆ ਤੇ ਧੋਖੇ 'ਚ ਰੱਖ ਕੇ ਬੈਠੇ ਚਾਨਣ ਦੇ ਆ। ਦੇਖੋ ਪ੍ਰਿਯੋ, ਪਰਮੇਸ਼ਰ ਦੀ ਬਰਕਤ ਨੂੰ ਕੀੜਾ ਨਹੀਂ ਲੱਗਦਾ। ਪਰਮੇਸ਼ਰ ਦੀ ਬਰਕਤ ਥੋੜੇ ਦਿਨਾਂ ਦੀ ਨਹੀਂਗੀ, ਪਰਮੇਸ਼ਰ ਦੀ ਬਰਕਤ ਦੇ ਵਿੱਚ, ਅ, ਲੜਾਈ ਨਹੀਂਗੀ, ਪਰਮੇਸ਼ਰ ਦੀ ਬਰਕਤ 'ਚ ਸ਼ਰਾਪ ਨਹੀਂਗਾ, ਪਰਮੇਸ਼ਰ ਦੀ ਬਰਕਤ, ਅ, ਗੁੰਡਾਗਰਦੀ ਨਹੀਂਗੀ, ਪਰਮੇਸ਼ਰ ਦੀ ਬਰਕਤ ਦੇ ਵਿੱਚ ਨਫ਼ਰਤ, ਵੈਰ ਵਿਰੋਧ ਨਹੀਂ। ਪਰਮੇਸ਼ਰ ਦੀ ਬਰਕਤ ਜਿਹੜੀ ਆ ਉਹ ਸਾਨੂੰ ਵਿਗਾੜਦੀ ਨਹੀਂਗੀ, ਪਰਮੇਸ਼ਰ ਦੀ ਬਰਕਤ ਸਾਨੂੰ ਵਿਗਾੜਦੀ ਨਹੀਂਗੀ, ਬਲਕਿ ਸਾਡਾ ਸੁਧਾਰ ਕਰਦੀ ਆ। ਸੁੱਧ ਹੋਵੇ ਕਿ ਸਾਡੇ ਕੰਨੀ ਕਿਹਦੀ ਗੱਲ ਪੈਣ ਡਈ ਆ, ਸਾਡੀ ਜ਼ਬਾਨੋਂ ਕਿਹਦੀ ਗੱਲ ਨਿਕਲਣ ਡਈ ਆ, ਸਾਡੇ ਦਿਮਾਗ 'ਚ ਕਿਹਦੇ ਵਿਚਾਰ ਆਉਂਦੇ, ਚਾਨਣ ਦੇ ਜਾਂ ਹਨੇਰੇ ਦੇ। ਯਦੀ ਪਰਮੇਸ਼ਰ ਦੀ ਬਰਕਤ ਆ, ਖੁਦਾਵੰਦ ਦੀ ਆਸ਼ੀਸ਼ ਆ, ਤਾਂ ਲਾਠੀ ਵੱਜੇਗੀ ਤਾਂ ਤਕਲੀਫ ਹੋਵੇਗੀ, ਗਵਾਚਣ ਡੈ ਪਏਗੀ। ਲੇਕਿਨ ਜੇ ਤੁਹਾਡੀ ਮਿਹਨਤ ਦੀ ਆ, ਉਦਾਂ ਦੇ ਹਾਲਾਤ ਪਹਿਲਾਂ ਸੀਗੇ ਪੰਦਰਾਂ ਸਾਲ, ਉਦਾਂ ਦੇ ਹਾਲਾਤ ਹੁਣ ਵਾ, ਹੁਣ ਮਾੜਾ ਹੋਵੇ ਚੰਗਾ, ਤੁਹਾਨੂੰ ਕਿਹੜਾ ਪਤਾ ਲੱਗਣ ਡਿਆ ਵਾ, ਵਿਗੜ ਗਿਆ ਹਾਲਾਤ ਤੇ ਸੁਧਰ ਗਏ ਹਾਲਾਤ, ਬਰਕਤ ਦੇ ਆਸ਼ੀਸ਼ ਦੇ। ਜੇ ਪੰਦਰਾਂ ਸਾਲ ਪਹਿਲਾਂ ਗਰੀਬ ਸੀਗੇ, ਪੰਦਰਾਂ ਸਾਲ ਪਹਿਲਾਂ ਵੀ ਕਰਜ਼ਾ ਚੱਕਦੇ ਸੀ, ਪੰਦਰਾਂ ਸਾਲ ਪਹਿਲਾਂ ਲਾਹਨਤੀ ਸੀ, ਪੰਦਰਾਂ ਸਾਲ ਪਹਿਲਾਂ ਉਧਾਰ ਫੜਦੇ ਸੀ, ਹੁਣ ਵੀ ਉਹੀ ਹੋਇਆ ਹਾਲਾਤ ਉਦਾਂ ਦੇ। ਤੇ ਸ਼ਰਾਬ ਆ ਜੇ, ਬਰਕਤ ਆ ਜੇ, ਚੰਗਾ ਹੋ ਜੇ, ਮਾੜਾ ਹੋ ਜੇ, ਕਿਹੜਾ ਪਤਾ ਲੱਗਣ ਡਿਆ ਵਾ। ਲੇਕਿਨ ਪਰਮੇਸ਼ਰ ਦੀ ਬਰਕਤ ਵਾਲਿਆਂ ਨੂੰ, ਜਿਹਨਾਂ ਦੇ ਆਸਮਾਨ ਤੇ ਪਹੁੰਚੇ ਆ, ਉਹਨਾਂ ਨੂੰ ਪਤਾ ਲੱਗਦਾ।
ਜਿਹੜੇ ਚਾਨਣ ਦੇ ਵਿੱਚ ਆ, ਪ੍ਰਭੂ ਦੇ ਵੱਲੋਂ ਥਾਪੇ ਗਏ ਆ ਜਾਂ ਪ੍ਰਭੂ ਦੇ ਘਰ ਨੂੰ ਪਤਾ ਲੱਗਦਾ ਵਾ। Praise God, hallelujah. ਤੁਸੀਂ ਅਤੇ ਮੈਂ ਚਾਨਣ ਵਾਲੇ ਹੋਈਏ, ਬਰਕਤ ਵਾਲੇ ਹੋਈਏ, ਆਸਮਾਨ ਨੂੰ ਛੂਹਣ ਵਾਲੇ ਹੋਈਏ ਅਤੇ ਸਾਡੀ ਜ਼ਿੰਦਗੀ 'ਚ ਅਬਰਾਹਮ ਦੀ ਤਰ੍ਹਾਂ ਸਭ ਕੁਝ ਪਰਮੇਸ਼ਰ ਦੇ ਵੱਲੋਂ ਹੋਵੇ। ਇਸਹਾਕ ਦੀ ਜ਼ਿੰਦਗੀ 'ਚ ਸੀਗਾ, ਯਾਕੂਬ ਦੀ ਜ਼ਿੰਦਗੀ 'ਚ ਯਾਕੂਬ ਕੀ ਨਿਕਲਿਆ ਸੀ ਲੈ ਕੇ? ਕੱਲਾ ਨਿਕਲਿਆ ਸੀਗਾ, ਤੇਲ ਲੈ ਕੇ ਅਤੇ ਇੱਕ ਲਾਠੀ ਲੈ ਕੇ ਨਿਕਲਿਆ ਸੀਗਾ ਯਾਕੂਬ। ਲੇਕਿਨ ਜਦੋਂ ਮੁੜਿਆ ਵੀਹ ਸਾਲ ਬਾਅਦ ਦੇ ਵਿੱਚ ਕਰੋੜਾਂ ਕਰੋੜਾਂ ਦੀ ਪ੍ਰਾਪਰਟੀ ਲੈ ਕੇ ਨਿਕਲਿਆ ਸੀ। ਉਹਦਾ ਅਸੀਂ ਖਾਲੀ ਮਸੀਹ ਵਿੱਚ ਆਏ ਹਾਂ, ਲੇਕਿਨ ਮਸੀਹਤ ਵਿੱਚ ਝੋਲੀਆਂ ਝੋਲੀਆਂ ਭਰਦੇ ਭਰਦੇ ਹੀ ਜਾਈਏ ਸਾਡੀਆਂ। ਹਾਲੇਲੂਇਆ। ਇੱਦਾਂ ਦੀ ਸਾਡੀ ਜ਼ਿੰਦਗੀ ਹੈ। ਨਹੀਂ ਤਾਂ ਉੱਦਾਂ ਦੇ ਹਾਲਾਤ ਆ, ਪੰਦਰਾਂ ਸਾਲ ਬਾਅਦ, ਪੱਚੀ ਸਾਲ ਬਾਅਦ ਚ ਵੀ ਫਿਰ ਮੈਨੂੰ ਸੋਚ, ਮੈਂ ਕਹਿੰਦਾ ਕਿ ਸੋਚੋ ਆਪਣੇ ਬਾਰੇ, ਥੋੜ੍ਹਾ ਵਿਚਾਰ ਕਰੋ ਆਪਣੇ ਬਾਰੇ। ਅਸੀਂ ਆਪਣੀਆਂ ਅੱਖਾਂ ਬੰਦ ਕਰੀਏ, ਸਿਰਾਂ ਝੁਕਾਈਏ ਤੇ ਗੌਰ ਮਾਰੀਏ, ਸਾਡੇ ਵੱਲ ਕੌਣ ਆਉਂਦਾ ਵਾ, ਸਾਡੇ ਕੋਲ ਕੌਣ ਆਉਂਦਾ ਵਾ? ਪਰਖਣ ਵਾਲਾ ਆਉਂਦਾ ਵਾ। ਕਿਹੜਾ ਪਰਖਣ ਵਾਲਾ ਆਉਂਦਾ ਵਾ? ਤਾੜਨਾ ਦੇਣ ਵਾਲਾ ਆਉਂਦਾ ਵਾ। ਕੌਣ ਤਾੜਨਾ ਦਿੰਦਾ ਵਾ? ਸਵਰਗੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ, ਤੁਹਾਡੀ ਸਤੁਤੀ, ਤੁਹਾਡੀ ਪ੍ਰਸ਼ੰਸਾ ਕਰਦੇ ਹਾਂ। ਸੁਣੀ ਗਈ ਬਾਣੀ ਵਾਸਤੇ ਪਵਿੱਤਰ ਯੀਸ਼ੂ ਦੇ ਨਾਮ ਸਭ ਸਾਡੇ ਵਾਸਤੇ ਬਰਕਤ ਦਾ ਕਾਰਨ ਬਣ ਜਾਏ। ਚਾਨਣ ਦੇ ਵਿੱਚ ਲੈ ਕੇ ਆ, ਉਜਾਲੇ ਵਿੱਚ ਲੈ ਕੇ ਆ, ਰੋਸ਼ਨੀ ਜੋਤੀ ਚ ਲੈ ਕੇ ਆ। ਅਸੀਂ ਸਭ ਕੁਝ ਪ੍ਰਭੂ ਵੱਲੋਂ ਚਾਹੁੰਦੇ ਹਾਂ। ਬਰਕਤ, ਬਰਕਤ, ਬਰਕਤ।